ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਮੇਰੀ ਦੁੱਖ ਤਕਲੀਫ ਨੂੰ ਸਮਝ ਕੇ ਮੇਰੇ ਕੋਲ ਇੱਥੇ ਆ ਕੇ ਹਾਜ਼ਰੀ ਲਵਾਈ ਤੇ ਤੁਸੀਂ ਮੇਰਾ ਦੁੱਖ ਸੁਣਨ ਵਾਸਤੇ ਆਏ ਹੋ। ਉਹ ਗੱਲ ਇਹ ਹੈ ਵੀ ਮੈਂ ਸਾਗਰ ਸਿੰਘ ਪੁੱਤਰ ਸ੍ਰੀ ਸੁਦਰਸ਼ਨ ਦੱਤ, ਪਿੰਡ ਨਰਸਿੰਹ ਕਲਾਂ, ਤਹਿਸੀਲ ਨਿਹਾਲ ਸਿੰਘ ਵਾਲਾ, ਡਿਸਟ੍ਰਿਕਟ ਮੋਗਾ ਦਾ ਰਹਿਣ ਵਾਲਾ। ਮੇਰਾ ਕਾਫੀ ਲੰਬੇ ਸਮੇਂ ਤੋਂ, ਤਕਰੀਬਨ 6 ਸਾਲ ਤੋਂ ਮੇਰੇ ਭਾਈ ਸਾਹਿਬ ਨਾਲ ਝਗੜਾ ਚੱਲਦਾ ਹੈ। ਤੇ ਮੈਂ ਹੁਣੀ ਅਜੇ 1.5 ਕੁ ਸਾਲ ਹੋ ਗਿਆ ਮੈਂ ਆਪਦਾ ਮਕਾਨ ਬਣਾ ਰਿਹਾ, ਜਿਹਦਾ ਤਕਰੀਬਨ ਲਗਭਗ ਕੰਪਲੀਟ ਦੇ ਨੇੜੇ ਹੈ। ਤੇ ਉਹਦੀ ਜਿਹੜੀ ਇੱਕ ਕੰਧ ਹੈ, ਉਹ ਸਾਡੇ ਭਾਈ ਸਾਹਿਬ ਨਾਲ, ਰੁਪਿੰਦਰ ਸਿੰਘ ਭੁੱਚਾ ਨਾਲ ਸਾਂਝੀ ਹੈ। ਹੁਣ ਜਦੋਂ ਉਹ ਆਪਦਾ ਮਕਾਨ ਸ਼ੁਰੂ ਕਰਨ ਲੱਗਿਆ, ਆਪਦਾ ਮਕਾਨ ਪਾਉਣ ਲੱਗਿਆ, ਤੇ ਮੈਨੂੰ ਪਤਾ ਲੱਗਿਆ ਵੀ ਜਦੋਂ ਕਿਤੇ ਮੈਂ ਐਬਸੈਂਟ ਹੁੰਨਾ, ਉਦੋਂ ਕੁਛ ਵੱਖਰੇ ਢੰਗ ਨਾਲ ਕੰਮ ਹੁੰਦਾ, ਜਿਵੇਂ ਕਿ ਜਿਹੜੀ ਨੀਹਾਂ ਕੱਢਣੀਆਂ, ਉਹ ਇੱਕ JCB ਦੇ ਨਾਲ ਕੱਢੀਆਂ ਗਈਆਂ ਤੇ ਜਿਹਦੇ ਨਾਲ ਮੇਰੀਆਂ ਇੱਕ ਤਾਂ ਮਕਾਨ ਦੀਆਂ ਨੀਹਾਂ ਨੂੰ ਨੁਕਸਾਨ ਪਹੁੰਚਿਆ। ਔਰ ਫਿਰ ਇੱਥੇ ਹੀ ਬੱਸ ਨਹੀਂ ਹੋਈ, ਇੱਕ ਦਿਨ ਮੈਂ ਗੈਰ ਹਾਜ਼ਰ ਸੀ ਤੇ ਜਿਹੜੀ ਮੇਰੀ ਦੀਵਾਰ ਹੈ, ਜਿਹਦੇ ਉੱਤੇ ਤਿੰਨ ਮੰਜ਼ਲਾਂ ਹੈ, ਉਹ ਦੀਵਾਰ ਨੂੰ 7 ਬਾਇਆ 10 ਫੁੱਟ ਹਲਟੀ ਦੇ ਨਾਲ ਬੜੀ ਬੁਰੀ ਤਰ੍ਹਾਂ ਛਿੱਲ ਕੇ ਜਿਹੜਾ ਮਕਾਨ ਨੂੰ ਨੁਕਸਾਨ ਬੜੇ ਵੱਡੇ ਪੱਧਰ ਤੇ ਪਹੁੰਚਾਇਆ, ਜਿਹਦੇ ਨਾਲ ਇੱਕ ਖਤਰਾ ਬਣ ਗਿਆ ਮਕਾਨ ਡਿੱਗਣ ਦਾ। ਕਿਉਂਕਿ ਅੰਦਰਲੇ ਪਾਸੇ ਵੀ ਜਦੋਂ ਤੁਸੀਂ ਮਕਾਨ ਨੂੰ ਜਾ ਕੇ ਦੇਖੋਗੇ, ਬਾਹਰਲੇ ਪਾਸੇ ਦੇਖੋਗੇ, ਸਾਰੇ ਬੜੀ ਬੁਰੀ ਤਰ੍ਹਾਂ ਤਰੇੜਾਂ ਆ ਗਈਆਂ ਬੜੇ ਵੱਡੇ ਪੱਧਰ ਤੇ। ਤੇ ਦੇਖਣ ਵਾਲਾ ਹਰ ਉਹਨੂੰ ਕਹਿੰਦਾ, ਇੱਥੋਂ ਤੱਕ ਹੀ ਨਹੀਂ ਕਿ ਇਸ ਮਾਮਲੇ ਦੇ ਵਿੱਚ ਦੇਖੋ, ਪੁਲਿਸ ਵਾਲੇ ਮੁਲਾਜ਼ਮ ਵੀ ਆਏ, ਸਰਦਾਰ ਬਲਬੀਰ ਸਿੰਘ ਜੀ ਉਹ ਆਏ, ਉਹਨਾਂ ਨੇ ਸਾਰਾ ਕੁਝ ਮਾਮਲਾ ਦੇਖਿਆ ਔਰ ਉਹਨਾਂ ਨੇ ਰੁਪਿੰਦਰ ਸਿੰਘ ਭੁੱਚੇ ਨੂੰ 100% ਗਲਤ ਠਹਿਰਾਇਆ ਇਕੱਠ ਤੇ ਸਰਪੰਚ ਸਾਹਿਬ ਦੀ ਮੌਜੂਦਗੀ ਦੇ ਵਿੱਚ। ਔਰ ਉਹ ਬੰਦਾ ਇਸ ਨੂੰ ਸਵੀਕਾਰ ਨਹੀਂ ਕਰ ਰਿਹਾ, ਬਾਰ-ਬਾਰ, ਬਾਰ-ਬਾਰ ਇਹੀ ਕਹਿ ਰਿਹਾ ਕਿ ਮੇਰਾ ਜੋ 4 ਇੰਚੀ ਬਣਦਾ, ਮੈਂ ਇਹਨੂੰ ਛਿੱਲਾਂ ਕਰਾਂ, ਜੋ ਮਰਜ਼ੀ ਕਰਾਂ, ਇਹਦਾ ਮਕਾਨ ਢਵੇ, ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ। ਉਹ ਜਿਹੜੇ ਸਰਦਾਰ ਬਲਬੀਰ ਸਿੰਘ ਜੀ ਇਹ ਬਾਰ-ਬਾਰ ਕਹਿ ਰਹੇ ਸੀ ਵੀ ਤੁਸੀਂ 4 ਇੰਚੀ ਲਾ ਲਓ, 9 ਇੰਚੀ ਲਾ ਲਓ, ਕੁਛ ਕਰੋ, ਆਪਦਾ ਤੁਸੀਂ ਪੱਕਾ ਕਰੋ, ਪਰ ਤੁਸੀਂ ਤਾਂ ਯਾਰ ਉਹਦਾ ਸਾਰਾ ਮਕਾਨ ਹੀ ਤਹਿਸ ਨਹਿਸ ਕਰਤਾ। ਤੇ ਉਹਦੀਆਂ ਜਿਹੜੀਆਂ ਵੀਡੀਓਜ਼ ਹੈ, ਫੋਟੋ ਹੈ, ਉਹ ਅਸੀਂ ਤੁਹਾਨੂੰ ਬਕਾਇਦਾ ਪੇਸ਼ ਕਰਾਂਗੇ, ਤੁਸੀਂ ਉਹਨਾਂ ਨੂੰ ਪੇਸ਼ ਕਰ ਸਕਦੇ ਆ। ਤੇ ਉਹ ਸਾਰਾ ਪਤਾ ਲੱਗਦਾ ਵੀ ਕਿੱਡਾ ਵੱਡਾ ਨੁਕਸਾਨ ਕੀਤਾ। ਉਹ ਉਸ ਤੋਂ ਬਾਅਦ ਤੁਸੀਂ ਵੇਖੋ, ਇਹ ਗੱਲ ਚੱਲੀ ਗਈ। ਬਲਬੀਰ ਸਿੰਘ ਜੀ ਜਿਹੜੇ ਸੀਗੇ, ਇਹਨੂੰ ਮਨਾ ਕਰਕੇ ਕਿ ਤੁਸੀਂ ਇਹਦੀ ਹੁਣ ਹੋਰ ਭੰਨ ਤੋੜ ਨਹੀਂ ਕਰਨੀ, ਬੰਦ ਰੱਖੋ, ਪਹਿਲਾਂ ਇਹਦੀ ਜਿਹੜੀ ਇਹਦੀ ਭਰਵਾਈ ਕਰੋ ਜੋ ਬਣਦਾ। ਲੇਕਿਨ ਇਹਨਾਂ ਨੇ ਕੋਈ ਗੱਲ ਨਹੀਂ ਸੁਣੀ। ਇਹ ਦੂਜੇ ਦਿਨ, ਤੀਜੇ ਦਿਨ ਸ਼ਰਾਬੀ ਹੋ ਕੇ ਉੱਥੇ ਆ ਕੇ ਮੈਨੂੰ ਗਾਲਾਂ ਕੱਢਦਾ। ਔਰ ਇੱਕ ਨਵਾਂ ਕੰਮ ਹੋਇਆ ਕਿ ਆਹ 3 ਕੁ ਦਿਨ ਪਹਿਲਾਂ ਸ਼ਾਮ ਨੂੰ ਆ ਕੇ ਤੇ ਇਹਨੇ ਉੱਥੇ ਬੜੀ ਬੁਰੀ ਤਰ੍ਹਾਂ ਸਾਨੂੰ ਗਾਲਾਂ ਕੱਢੀਆਂ। ਸਿੰਗਲਾ ਜੀ ਜਿਹੜੇ ਮੇਰੇ ਰਕੇਸ਼ ਸਿੰਘ ਪ੍ਰਧਾਨ ਜੀ ਨੇ BJP ਦੇ, ਉਹ ਮੇਰਾ ਹਾਲ ਚਾਲ ਪੁੱਛਣ ਆਏ, ਮਕਾਨ ਬਾਰੇ ਪਤਾ ਲੱਗਿਆ, ਦੇਖਣ ਆਏ, ਤੇ ਉਹਨਾਂ ਨੂੰ ਵੀ ਇਹਨੇ ਬੜੀ ਬੁਰੀ ਤਰ੍ਹਾਂ ਗਾਲਾਂ ਕੱਢੀਆਂ, ਬਹੁਤ ਮੰਦਾ ਚੰਗਾ ਬੋਲਿਆ, ਸਾਨੂੰ ਬੋਲਿਆ।
ਤੇ ਅਸੀਂ ਜਿਹੜੀ ਆ ਉਹਦੀ ਵੀਡੀਓ ਬਣਾਉਣੀ ਸ਼ੁਰੂ ਕੀਤੀ। ਇਹ ਜੋ ਮੇਰੇ ਘਰ ਵਾਲੀ ਹੈ, ਇਹ ਅੰਮ੍ਰਿਤਧਾਰੀ ਹੈ। ਮੈਂ ਜਦੋਂ ਇਹਨੂੰ ਆਖਿਆ ਕਿ ਤੁਸੀਂ ਵੀਡੀਓ ਬਣਾਓ ਸਾਰੀ, ਆਪਾਂ ਪੇਸ਼ ਕਰਾਂਗੇ, ਤੇ ਫਿਰ ਉਹ ਇੰਨਾ ਕੁ ਮਤਲਬ ਬੁਰਾ ਬੋਲਿਆ ਇਹਨਾਂ ਨੂੰ, ਠੀਕ ਹੈ, ਉਹਨੇ ਇਹ ਸ਼ਰਮ ਨਹੀਂ ਖਾਧੀ ਕਿ ਇੱਕ ਅੰਮ੍ਰਿਤਧਾਰੀ ਲੇਡੀ ਹੈ, ਮੈਂ ਕੀ ਬੋਲ ਰਿਹਾ। ਮੈਂ ਹੁਣ ਤੁਹਾਨੂੰ ਮਤਲਬ ਇੱਥੇ ਦੱਸ ਨਹੀਂ ਸਕਦਾ ਵੀ ਕਿਵੇਂ ਮੈਂ ਉਹ ਅਲਫਾਜ਼ਾਂ ਨੂੰ ਕਿਵੇਂ ਇੱਥੇ ਪੇਸ਼ ਕਰਾਂ, ਵੀ ਇੰਨੇ ਗੰਦੇ ਅਲਫਾਜ਼, ਠੀਕ ਹੈ। ਉਹ ਤੁਸੀਂ ਵੀਡੀਓ ਸੁਣੋਗੇ ਜਦੋਂ ਤੁਹਾਨੂੰ ਪਤਾ ਲੱਗੂਗਾ ਕਿ ਕਿਵੇਂ ਇਹਦੇ ਅੰਮ੍ਰਿਤ ਤੇ ਦੂਸ਼ਣ ਲਾਇਆ, ਕਿਵੇਂ ਇਹਨੂੰ ਗਾਲਾਂ ਕੱਢੀਆਂ, ਕਿਵੇਂ ਉਹ ਇਹਨੂੰ ਬਾਰ-ਬਾਰ ਝੱਗਾ ਚੱਕਦਾ ਹੈ, ਠੀਕ ਹੈ। ਉਹ ਸਾਰੀਆਂ ਗੱਲਾਂ ਤੁਸੀਂ ਵੀਡੀਓ ਦੇ ਵਿੱਚ ਬਕਾਇਦਾ ਦੇਖੋਗੇ। ਇਹ ਨਹੀਂ ਕਿ ਮੈਂ ਸਿਰਫ ਗੱਲ ਹੀ ਕੀਤੀ ਹੈ, ਤੁਸੀਂ ਵੀਡੀਓ 'ਚ ਦੇਖੋਗੇ। ਬੜਾ ਵੱਡੀ ਪੱਧਰ ਤੇ ਸਿੰਗਲਾ ਜੀ ਦੇ ਉਹਨੇ ਇੱਟ ਮਾਰਨੀ ਸੀ, ਉਹ ਵੀਡੀਓ ਦੇ ਵਿੱਚ ਉਹਦੀ ਇੱਟ ਚੱਕੀ ਹੋਈ ਹੈ, ਠੀਕ ਹੈ। ਪਰ ਅਸੀਂ ਇਹ ਇੰਨੀ ਜਲਾਲਤ ਵਾਲੀ ਜ਼ਿੰਦਗੀ ਜਿਹੜੀ ਜਿਉ ਰਹੇ ਹਾਂ, ਉਹ ਸਾਡੇ ਵਾਸਤੇ ਬਹੁਤ ਔਖਾ ਹੈ। ਤੇ ਫਿਰ ਜਦੋਂ ਵੀ ਕਿਤੇ ਇੱਕ ਮੈਂ ਤੁਹਾਨੂੰ ਵੱਡੀ ਗੱਲ ਜਿਹੜੀ ਤੁਹਾਡੇ ਹੋਰ ਸਾਹਮਣੇ ਲਿਆਵਾਂ ਕਿ ਪਿਛਲੇ ਤਕਰੀਬਨ ਸਰਦੀਆਂ ਦੇ ਵਿੱਚ ਸਾਡੇ ਪਿੰਡ ਦਾ ਇੱਕ ਬੱਲੂ ਨਾਂ ਦਾ ਬੰਦਾ ਜੋ ਇਹਦਾ ਨੌਕਰ ਸੀ, ਪਹਿਲਾਂ ਵੀ ਸਾਡੇ ਨੌਕਰ ਰਿਹਾ। ਜਦੋਂ ਉਹਦਾ ਮਰਡਰ ਇਹਦੇ ਖੇਤ ਦੇ ਵਿੱਚ ਹੁੰਦਾ ਹੈ, ਰਾਤ ਨੂੰ ਬੜੀ ਬੁਰੀ ਤਰ੍ਹਾਂ, ਜਦੋਂ ਵੀ ਕਿਤੇ ਗੱਲ ਚੱਲਦੀ ਹੈ, ਇਹ ਉਹਦਾ ਦੂਸ਼ਣ ਜਿਹੜਾ ਮਰਡਰ ਦਾ ਮੇਰੇ ਸਿਰ ਲਾਉਂਦਾ ਹੈ। ਉਦੋਂ ਵੀ ਇਹਨੇ ਬਹੁਤ ਵੱਡੀ ਕੋਸ਼ਿਸ਼ ਕੀਤੀ। ਉਹ ਪਰਿਵਾਰ ਅੱਜ ਵੀ ਮੇਰੇ ਨਾਲ ਖੜਾ ਹੈ ਜਿਨ੍ਹਾਂ ਦਾ ਬੰਦਾ ਉੱਥੇ ਮਰਡਰ ਹੋਇਆ। ਉਹ ਬਾਰ-ਬਾਰ ਇਹ ਮੇਰੇ ਤੇ ਦੂਸ਼ਣ ਲਾਉਂਦਾ ਹੈ ਕਿ ਤੂੰ ਮਰਡਰ ਕੀਤਾ, ਠੀਕ ਹੈ। ਇਹਨੇ ਕੋਸ਼ਿਸ਼ ਵੀ ਕੀਤੀ ਮਰਡਰ ਕਰਕੇ। ਉਹਨਾਂ ਪਰਿਵਾਰਾਂ ਨੂੰ ਇਹ ਕਿਹਾ ਬਾਰ-ਬਾਰ ਕਿ ਤੁਸੀਂ ਸਾਗਰ ਸਿੰਘ ਦਾ ਨਾਮ ਲਵੋ, ਮੈਂ ਤੁਹਾਡੇ ਲਈ ਹਰ ਕੰਮ ਕਰਾਂਗਾ, ਪਰ ਉਹ ਪਰਿਵਾਰ ਇਸ ਗੱਲ ਤੇ ਸਹਿਮਤ ਨਹੀਂ ਹੋਇਆ। ਹੁਣ ਮੈਨੂੰ ਇਹ ਵੀ ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਉਸ ਕੇਸ ਜਿਹੜਾ ਡੈੱਡ ਪਿਆ ਹੈ, ਉਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ, ਉਹਦਾ ਕਾਤਲ ਲੱਭਿਆ ਜਾਵੇ, ਕੌਣ ਹੈ। ਇਹ ਮੇਰੇ ਤੇ ਦੂਸ਼ਣ ਲਾਉਂਦਾ ਹੈ ਵੀ ਮੈਂ ਆ ਕਿ ਹੋਰ ਹੈ। ਲੇਕਿਨ ਮੈਂ ਇਹ ਕਹਿਣਾ ਕਿ ਜਦੋਂ ਸਰਪੰਚ ਸਾਹਿਬ ਦੇ ਸਾਹਮਣੇ ਅਸੀਂ ਇਹ ਐਤਕੀ ਫਿਰ ਸਾਡੀ ਤਾਜ਼ੀ ਗੱਲ ਹੋਈ, ਮੈਂ ਕਿਹਾ ਵੀ ਕਤਲ ਆਪਾਂ ਚਲੋ ਹੁਣੇ ਕੱਢਦੇ ਆ, ਚਲੋ ਗੁਰਦੁਆਰਾ ਸਾਹਿਬ ਤੁਸੀਂ ਵੀ ਦੋਨੇ ਜਾਣੇ ਮੀਆਂ ਬੀਬੀ ਸਹੁੰ ਖਾਓ, ਅਸੀਂ ਵੀ ਖਾਂਦੇ ਆ, ਤੇ ਜਿਹੜਾ ਕਾਤਲ ਹੋਊਗਾ ਉਹ ਪਤਾ ਲੱਗ ਜਾਊਗਾ। ਪਰ ਇਹ ਸਹੁੰ ਖਾਣ ਦੀ ਬਜਾਏ ਉੱਥੋਂ ਫਟਾਫਟ ਸਰਪੰਚ ਸਾਹਿਬ ਦੀ ਮੌਜੂਦਗੀ ਤੋਂ ਉੱਥੋਂ ਭੱਜ ਗਏ ਵੀ ਅਸੀਂ ਨਹੀਂ ਸਹੁੰ ਖਾਣੀ। ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਦਾਲ 'ਚ ਜ਼ਰੂਰ ਕਾਲਾ। ਸੋ ਮੈਂ ਇਹ ਵੀ ਇੱਕ ਬੇਨਤੀ ਕਰਦਾ ਵੀ ਸਾਡਾ ਇਹ ਮਸਲਾ ਤਾਂ ਜਿਹੜਾ ਹੈਗਾ ਹੀ ਹੈ, ਤੇ ਉਹ ਵੀ ਮਸਲਾ ਜਿਹੜਾ ਮਰਡਰ ਦਾ, ਉਹ ਬਲਾਈਂਡ ਮਰਡਰ ਜਿਹੜਾ ਹੈ, ਉਹਨੂੰ ਵੀ ਕਿਤੇ ਨਾ ਕਿਤੇ ਸਾਹਮਣੇ ਲਿਆਂਦਾ ਜਾਵੇ, ਉਹਦਾ ਕਾਤਲ ਕੱਢਿਆ ਜਾਵੇ ਕੌਣ ਹੈ।
ਸਰ, ਜਿਹੜੀ ਜਗ੍ਹਾ ਦੇ ਵਿੱਚ ਮਕਾਨ ਤੁਸੀਂ ਬਣਾਇਆ ਜਾਂ ਤੁਹਾਡੇ ਭਾਈ ਸਾਹਿਬ ਬਣਾ ਰਹੇ, ਉਹ ਤੁਹਾਡੀ ਆਪਣੀ ਜੱਦੀ ਜਗ੍ਹਾ ਜਾਂ ਅਲੱਗ-ਅਲੱਗ ਲਈ ਸੀ?
ਵੇਖੋ, ਇਹ ਸਾਡੇ ਫਾਦਰ ਸਾਹਿਬ ਹੋਣਾਂ ਦੀਆਂ ਜਗ੍ਹਾ ਜਿਹੜੀਆਂ ਸਾਰੀਆਂ ਲਈਆਂ ਹੋਈਆਂ, ਮੈਂ ਉਸ ਜਗ੍ਹਾ ਦੇ ਵਿੱਚ ਘਰ ਪਾ ਰਿਹਾ। ਇਹਦੇ ਕੋਲੇ 13 ਕੁ ਮਰਲੇ ਦੀ ਜਗ੍ਹਾ ਹੈਗੀ ਹੈ ਜਿੱਥੇ ਮਕਾਨ ਪਾ ਰਿਹਾ, ਮੇਰੇ ਕੋਲੇ 6 ਮਰਲੇ ਆ। ਇਸ ਕਰਕੇ ਮੈਨੂੰ 6 ਮਰਲੇ ਦੇ ਵਿੱਚ ਉਹ ਘੱਟ ਜਗ੍ਹਾ ਕਰਕੇ ਮੈਨੂੰ ਤਿੰਨ ਮੰਜ਼ਲੀ ਬਿਲਡਿੰਗ ਬਣਾਉਣੀ ਪਈ। ਪਰ ਉਹਦਾ
ਜਿਹੜੀ ਕੰਧ ਤੁਸੀਂ ਕਹਿ ਰਹੇ ਹੋ ਕਿ ਕੰਧ ਦੀ ਉਹਨਾਂ ਨੇ ਛਲਾਈ ਕੀਤੀ ਹੈ, ਇਹ ਕੰਧ ਮਤਲਬ ਸਾਂਝੀ ਹੈ?
ਇਹ ਕੰਧ ਉਹਦੀ ਸਾਂਝੀ ਹੈ।
ਜੀ।
ਠੀਕ ਹੈ, ਜਿੰਨੀ ਕੰਧ ਪਹਿਲਾਂ ਸੀ 8 ਫੁੱਟ ਦੇ ਕਰੀਬ, ਉਸ ਤੋਂ ਬਾਅਦ ਮੈਂ ਆਪਦੀ 4 ਇੰਚੀ ਛੱਡ ਕੇ ਆਪਦੇ ਪਾਸੇ ਸ਼ੁਰੂ ਕਰ ਲਈ। ਤੇ ਇਹਨੇ ਆਪਦੀ 4 ਇੰਚੀ ਜਿਹੜੀ ਹੈ, ਉਹਨੂੰ ਜਦੋਂ ਇਕੱਠ ਹੋਇਆ ਇੱਕ ਸੈਂਪਲ ਤੌਰ ਤੇ ਪਿੰਡ ਦੇ ਵਿੱਚ, ਜਦੋਂ ਇਹਨੂੰ ਕਿਹਾ ਗਿਆ ਕਿ ਤੇਰੇ ਕੋਲ ਬੜੇ ਹੱਲ ਸੀ, ਠੀਕ ਹੈ, ਤੇ ਤੂੰ ਇਸ ਤਰ੍ਹਾਂ ਕਿਉਂ ਕੀਤਾ? ਇਹ ਕਹਿੰਦਾ ਮੇਰੀ 4 ਇੰਚੀ ਹੈ, ਮੈਂ ਇਹਨੂੰ ਭੰਨਾਂ ਤੋੜਾਂ ਕੁਛ ਕਰਾਂ। ਤੇ ਸਰ ਉੱਥੇ ਫਿਰ ਇੱਥੇ ਇੱਕ ਗੱਲ ਹੋਰ ਵੀ ਧਿਆਨ ਮੰਗਦੀ ਹੈ ਕਿ ਜਦੋਂ ਸਾਰਾ ਪਿੰਡ ਦਾ ਇਕੱਠ ਖੜਾ ਸੀ, ਉਹ ਜਿਹੜੇ ASI Balvir Singh ji ਆ, ਉਹ ਵੀ ਮੌਕੇ ਤੇ ਮੌਜੂਦ ਸੀ। ਇੱਥੋਂ ਪਤਾ ਲੱਗਦਾ ਕਿ ਇਹਨੇ ਸਰਪੰਚ ਸਾਹਿਬ ਨੂੰ ਕਿਹਾ ਕਿ ਸਰਪੰਚ ਸਾਹਿਬ, ਤੂੰ ਇਹਦਾ ਮਕਾਨ ਬਣਨ ਦੇਤਾ, ਵਰਨਾ ਮੈਂ ਸਾਰੀ ਉਮਰ ਇਹਦਾ ਮਕਾਨ ਬਣਨ ਨਹੀਂ ਸੀ ਦੇਣਾ। ਜਿਹੜੇ ਪਿੰਡ ਦੇ ਲੋਕ ਤੇ ਸਰਪੰਚ ਅੱਜ ਵੀ ਇਹ ਗਵਾਹੀ ਦੇਣਗੇ ਵੀ ਇਹਨੇ ਇਹ ਗੱਲ ਕਹੀ ਹੈ। ਇਹਦਾ ਮਤਲਬ ਇੱਥੋਂ ਸਾਫ਼ ਜ਼ਾਹਰ ਹੁੰਦਾ ਵੀ ਇਹਨੇ ਜਾਣ ਬੁੱਝ ਕੇ ਮੇਰੇ ਮਕਾਨ ਨੂੰ ਇੱਕ ਮਤਲਬ ਸਿੱਟਣ ਦੀ ਸਾਜ਼ਿਸ਼ ਦੇ ਅਧੀਨ ਜੋ ਕੁਝ ਕੀਤਾ ਉਹ ਕੀਤਾ। ਕੋਈ ਇਹਦੇ
ਮਕਾਨ ਨੂੰ ਜਿਹੜਾ ਕਿੰਨਾ ਕੁ ਨੁਕਸਾਨ ਹੋਇਆ, ਤਰੇੜ ਵਗੈਰਾ ਵੀ ਆਈ ਹੈ?
ਵੇਖੋ, ਬਾਹਰਲੇ ਪਾਸੇ ਤਾਂ ਜਿਹੜੀ ਤੁਸੀਂ ਮੂਵੀਆਂ ਦੇਖੋਗੇ, ਜਿਹੜੀਆਂ ਅੰਦਰ ਮਕਾਨ ਦੇ ਸਰਦਾਰ ਬਲਵੀਰ ਸਿੰਘ ਹੋਣਾਂ ਨੇ ਤੇ ਸਰਪੰਚ ਸਾਹਿਬ ਹੋਣਾਂ ਨੇ, ਹੋਰ ਲੋਕ ਜਿਹੜੇ ਹਾਜ਼ਰ ਸੀ, ਜਦੋਂ ਉਹਨਾਂ ਨੇ ਅੰਦਰ ਦੇਖਿਆ, ਅੰਦਰ ਵੀ ਬੜੀ ਬੁਰੀ ਤਰ੍ਹਾਂ ਤਰੇੜਾਂ ਆ ਗਈਆਂ ਕਿ ਜਦੋਂ ਆਪਾਂ ਇੱਕ 4 ਇੰਚੀ ਭੰਨ ਦਿੰਨੇ ਆ ਤੇ ਜਿਹੜੀ ਬਾਕੀ 4 ਇੰਚੀ ਹੈ, ਉਹ ਜਦੋਂ ਪੂਰੀ ਉਹਦੇ 'ਚ ਤਰੇੜਾਂ ਆ ਗਈਆਂ, ਇੰਨੀ ਉਹ ਗ੍ਰਸਤ ਹੋ ਗਈ ਬੜੀ ਬੁਰੀ ਤਰ੍ਹਾਂ, ਤੇ ਫਿਰ ਉੱਤਲੀ ਜਿਹੜੀਆਂ ਤਿੰਨ ਮੰਜ਼ਿਲਾਂ ਹੈ, ਉਹ ਤਾਂ ਹੁਣ ਖਤਰੇ 'ਚ ਹੈ, ਜਦੋਂ ਮਰਜ਼ੀ ਡਿੱਗ ਸਕਦੀ ਹੈ। ਤੇ ਇਹ ਬਲਵੀਰ ਸਿੰਘ ਹੋਣੀ ਵੀ ਕਹਿੰਦੇ ਆ ਕਿ ਮਕਾਨ ਕਿਸੇ ਵੀ ਟਾਈਮ ਇਹ ਡਿੱਗ ਸਕਦਾ, ਉਹਦਾ ਜ਼ਿੰਮੇਵਾਰ ਤੂੰ ਹੈ।
ਸਰਪੰਚ ਸਾਹਿਬ ਦੀ ਗੱਲ ਕੀਤੀ ਹੈ, ਅੱਜ ਕਿੰਨੇ ਦਿਨ ਹੋ ਗਏ, ਜਿਸ ਤਰੀਕੇ ਦੇ ਨਾਲ ਤੁਸੀਂ ਕਿਹਾ ਕਿ ਸਰਪੰਚ ਨੇ ਕਹਿਤਾ ਕਿ ਤੇਰੀ ਵਜ੍ਹਾ ਕਰਕੇ ਜਿਹੜਾ ਮਕਾਨ ਬਣ ਗਿਆ, ਕੀ ਉਹ ਸਰਪੰਚ ਦੀ ਮੰਨਦਾ ਨਹੀਂ?
ਵੇਖੋ, ਉਹ ਹਮੇਸ਼ਾ ਸਰਪੰਚ ਸਾਹਿਬ ਆ ਮੇਰੀ ਸੱਚਾਈ ਨਾਲ ਖੜਦੇ ਆ। ਜਦੋਂ ਵੀ ਸਰਪੰਚ ਸਾਹਿਬ ਮੇਰੀ ਸੱਚਾਈ ਨਾਲ ਖੜਦੇ ਆ ਜਾਂ ਕੋਈ ਹੋਰ ਬੰਦਾ ਮੇਰੀ ਸੱਚਾਈ ਨਾਲ ਖੜਦਾ, ਇਹ ਹਰ ਉਸ ਬੰਦੇ ਨਾਲ ਲੜਦਾ ਤੇ ਝਗੜਦਾ ਵੀ ਇਹਦੇ ਪੱਖ 'ਚ ਕੋਈ ਬੰਦਾ ਖੜੇ ਨਾ।
ਕਿੰਨੇ ਦਿਨ ਹੋ ਗਏ ਹੁਣ ਡਿਸਪਿਊਟ ਚੱਲਦੇ?
ਡਿਸਪਿਊਟ ਚੱਲਦੇ ਜੀ ਘੱਟੋ ਘੱਟ 10 ਦਿਨ ਤੋਂ ਜ਼ਿਆਦਾ ਹੋ ਗਏ। ਮੈਂ ਐਪਲੀਕੇਸ਼ਨ ਥਾਣੇ ਦੇ ਕੇ ਵੀ ਆਇਆ, ਅਸੀਂ ਉਹਦਾ ਨੰਬਰ ਵੀ ਲਵਾਇਆ ਜਿਹਦਾ ਨੰਬਰ 291 ਹੈ, ਠੀਕ ਹੈ, ਪਰ ਹਜੇ ਤੱਕ ਜਿਹੜੀ ਆ ਉਹ ਕਾਰਵਾਈ ਜਿਹੜੀ ਆ ਅਧੂਰੀ ਹੈ। ਸਾਨੂੰ ਉੱਥੇ ਐਂਟਰ ਹੋਣ ਨਹੀਂ ਦਿਆ। ਰਾਤ ਅਸੀਂ ਸੁੱਤੇ ਨਹੀਂ ਕਿਉਂਕਿ ਬਰਸਾਤ ਦਾ ਲੱਗਦਾ ਸੀ ਮੀਂਹ ਆ ਜਾਏਗਾ ਤੇ ਫਿਰ ਸਾਡਾ ਮਕਾਨ ਜਿਹੜਾ ਵੀ ਉਹਦਾ ਕੀ ਬਣੇਗਾ।
ਹੁਣ ਤੁਸੀਂ
ਸਰ, ਜਿਵੇਂ ਤੁਹਾਡੇ ਸਕੇ ਭਾਈ ਸਾਹਿਬ ਨੇ ਤੁਹਾਡੇ ਨਾਲ ਇੰਨੀ ਰੰਜਿਸ਼ ਰੱਖਦੇ, ਰੰਜਿਸ਼ ਦਾ ਕਾਰਨ ਕੀ ਹੈ ਤੁਹਾਡਾ? ਪਿਛਲਾ ਕੋਈ ਪਿੱਛੇ ਕੋਈ ਮੈਟਰ ਹੋਇਆ ਜੀ?
ਵੇਖੋ, ਰੰਜਿਸ਼ ਦਾ ਕਾਰਨ ਇਹ ਹੈ ਵੀ ਅਸੀਂ ਲਗਾਤਾਰ ਘੱਟੋ ਘੱਟ ਸਾਰੀ ਉਮਰ ਇਕੱਠਿਆਂ ਕੱਢੀ ਹੈ। ਮੇਰੀ ਉਮਰ ਤਕਰੀਬਨ 63-64 ਸਾਲ ਦੀ ਹੈ, ਉਹ ਮੈਥੋਂ 2 ਸਾਲ ਵੱਡਾ ਹੈ। ਉਹ ਸਾਡਾ ਕਰਤਾ ਧਰਤਾ ਸੀ, ਮੋਢੀ ਸੀ ਹਰ ਕੰਮ ਦਾ।
ਤੇ ਮੈਨੂੰ ਨਹੀਂ ਪਤਾ ਉਹਦੇ ਅੰਦਰ ਕੀ ਚੱਲਦਾ ਸੀ। ਅਸੀਂ ਭਰੋਸਾ ਕਰਦੇ ਸੀ। ਇੱਕ ਬੜੀ ਵੱਡੀ ਸਾਜ਼ਿਸ਼ ਦੇ ਅਧੀਨ ਮੈਥੋਂ ਸਭ ਕਾਸੇ ਤੇ ਸਾਈਨ ਕਰਾ ਕੇ ਸਾਰੀਆਂ ਪ੍ਰਾਪਰਟੀਜ਼, ਚਾਹੇ ਸਾਡਾ ਸ਼ੈਲਰ ਸੀ, ਚਾਹੇ ਗੱਡੀਆਂ ਸੀ, ਚਾਹੇ ਸਾਡੇ ਕੋਈ ਪਲਾਟ ਸੀ, ਕੁਛ ਵੀ ਸੀ, ਉਹਦੇ ਨਾਂ ਤੇ ਸੀ। ਇੱਥੋਂ ਤੱਕ ਕਿ ਜਿਹੜਾ ਕਾਰੋਬਾਰ ਨੀਚੇ ਫਰੈਂਡਜ਼ ਮੈਡੀਕਲ ਸਟੋਰ ਫਰਮ ਸੀ, ਉਹਦਾ ਲਾਇਸੈਂਸ ਅਸੀਂ ਭਲਿਆਂ ਵੇਲੇ 'ਚ ਟ੍ਰੇਨਿੰਗ ਦੇ ਆਧਾਰ ਤੇ ਬਣਾਇਆ ਸੀ 15,000 ਰੁਪਏ ਦੇ ਵਿੱਚ। ਮਤਲਬ ਹਰ ਚੀਜ਼ ਇਹਦੇ ਨਾਂ ਤੇ ਸੀ। ਉਹ ਇਹਨੇ ਲਾਇਸੈਂਸ ਵੀ ਕੈਂਸਲ ਕਰਾ ਕੇ ਉਹ 3.25 ਲੱਖ ਦਾ ਮੋਗੇ ਸੀਆਈ ਸਟਾਫ ਵਾਲੀ ਗਲੀ ਵਿੱਚ ਵੇਚਿਆ। ਕੋਈ ਚੀਜ਼ ਨਹੀਂ ਛੱਡੀ, ਠੀਕ ਹੈ, ਮੇਰੇ ਨਾਂ ਤੇ ਜੀ ਉਹ ਸਾਰਾ ਕੁਝ ਵੇਚਤਾ। ਉਸ ਤੋਂ ਬਾਅਦ ਮੈਨੂੰ ਇੱਕ ਬੜੀ ਬੁਰੀ ਤਰ੍ਹਾਂ ਝੱਗਾ ਚੱਕਿਆ ਵੀ ਤੇਰਾ ਕੁਛ ਨਹੀਂ। ਪਹਿਲਾਂ ਇਹ ਕਹਿੰਦਾ ਵੀ ਤੇਰੇ ਜੁੰਮੇ ਕੋਈ ਕਰਜ਼ਾ ਨਹੀਂ, ਲੇਕਿਨ ਜਦੋਂ ਮੇਰੇ ਜੁੰਮੇ ਵੱਡੀ ਪੱਧਰ ਤੇ ਕਰਜ਼ਾ ਛੱਡਿਆ ਗਿਆ ਤੇ ਸਾਡੀਆਂ ਜ਼ਮੀਨਾਂ ਬੈਂਕਾਂ 'ਚ ਛੱਡਤੀਆਂ ਤੇ ਬੈਂਕਾਂ ਨੇ ਮੇਰੇ ਤੇ ਕੇਸ ਕਰਤੇ ਪੈਸੇ ਦੇ ਮੁਤੱਲਕ, ਸਰਕਾਰੀ ਤੇ ਗੈਰ ਸਰਕਾਰੀ ਕਰਜ਼। ਉਹ ਕਰਜ਼ੇ ਦੀ ਪੰਡਾਂ ਨੂੰ ਦੇਖਦੇ ਹੋਏ ਮੈਨੂੰ ਸਾਰੀ ਆਪਦੀ ਪੈਲੀ ਜੋ ਮੇਰੇ ਹਿੱਸੇ 'ਚ 4.25 ਕਿੱਲੇ ਬਣਦੀ ਸੀ, ਉਹ ਸਾਰੀ ਵੇਚਣੀ ਪਈ। ਸਾਰੀ ਵੇਚ ਕੇ ਮੈਂ ਕਰਜ਼ੇ ਲਾਹੇ। ਉਸ ਤੋਂ ਬਾਅਦ ਥੋੜਾ ਪੈਸਾ ਜੋ ਬਚਿਆ ਤੇ ਉਹਦਾ ਮੈਂ ਹੁਣ ਆਪਦਾ ਮਕਾਨ ਬਣਾ ਰਿਹਾ ਸੀ। ਪੈਲੀ ਵੇਚ ਕੇ ਮੈਂ ਆਪਦਾ ਮਕਾਨ ਬਣਾਇਆ ਸੀ ਤੇ ਹੁਣ ਤਾਂ ਮੇਰੇ ਕੋਲੇ ਪੈਸੇ ਵੀ ਨਹੀਂ ਕੋਈ ਵੀ ਜਿਹੜੇ ਮੈਂ ਲਾ ਕੇ ਦੁਬਾਰੇ ਜੋ ਡਿੱਗ ਜਾਂਦਾ ਤੇ ਮੈਂ ਫਿਰ ਮੇਰਾ ਹੱਲ ਕੀ ਹੈ ਤੇ ਮਕਾਨ ਕਿਵੇਂ ਬਣੇਗਾ?
ਤੁਸੀਂ ਹੁਣ ਮੀਡੀਆ ਦੇ ਜ਼ਰੀਏ ਕੀ ਮੰਗ ਕਰਦੇ ਹੋ?
ਦੇਖੋ, ਮੈਂ ਮੰਗ ਇਹ ਕਰਦਾ ਕਿ ਸਿਰਫ ਇੱਥੇ ਹੀ ਗੱਲ ਖਤਮ ਨਹੀਂ ਹੋ ਜਾਂਦੀ ਵੀ ਚਲੋ ਜੀ ਨੁਕਸਾਨ ਕਰਤਾ। ਹੁਣ ਗੱਲ ਇਹ ਹੈ ਵੀ ਰੱਬ ਨਾ ਕਰੇ, ਜਿਹੜੇ ਹਿਸਾਬ ਨਾਲ ਮਕਾਨ ਦਾ ਤਹਿਸ ਨਹਿਸ ਕਰਤਾ, ਤੁਸੀਂ ਖੁਦ ਦੇਖੋਗੇ, ਲੋਕ ਦੇਖ ਕੇ ਕਹਿ ਰਹੇ ਆ ਤੇ ਜਿਹੜੇ ਮੁਲਾਜ਼ਮ ਨੇ ਪੁਲਿਸ ਦੇ, ਉਹ ਵੀ ਸਾਡੇ ਸਾਰਿਆਂ ਦੇ ਸਾਹਮਣੇ ਕਹਿ ਕੇ ਆਏ ਆ। ਤੇ ਇਹਦਾ ਮਤਲਬ ਫਿਰ ਤਾਂ ਕੋਈ ਸ਼ੱਕ ਨਹੀਂ ਵੀ ਜਿਹੜਾ ਮਕਾਨ ਨੂੰ ਡਿੱਗਣ ਕਿਨਾਰੇ ਕਰਤਾ। ਜੇ ਮਕਾਨ ਉਹ ਡਿੱਗ ਜਾਂਦਾ ਤੇ ਮੇਰਾ ਸਾਰਾ ਪੈਸਾ ਲਾਇਆ ਵਿਅਰਥ ਜਾਂਦਾ ਤੇ ਫਿਰ ਸਾਡੀ ਹਾਲਤ ਕੀ ਬਣੂਗੀ? ਅਸੀਂ ਉਹਦੇ 'ਚ ਰਹਿਣਾ, ਰਹਿਣ ਵਾਸਤੇ ਆਪਦੀ ਸੇਫਟੀ ਵਾਸਤੇ ਪਾਇਆ ਤੇ ਹੁਣ ਤਾਂ ਅਸੀਂ ਉਹਦੇ 'ਚ ਰਹਾਂਗੇ ਕਿਵੇਂ?
ਸਰ, ਹੁਣ
ਕੀ ਕਰਾਂਗੇ ਅਸੀਂ?
ਤੁਸੀਂ ਜਿਹੜੀ ਪੁਲਿਸ ਕੰਪਲੇਂਟ ਕੀਤੀ ਹੈ, ਪੁਲਿਸ ਵੀ ਉੱਥੇ ਆਈ ਹੈ, ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਕਰ ਰਹੀ ਹੈ?
ਦੇਖੋ, ਪੁਲਿਸ ਆਈ ਹੈ, ਸਾਨੂੰ ਇਸ ਗੱਲ ਦਾ ਬੜਾ ਉਹ ਹੌਸਲਾ ਮਿਲਿਆ ਵੀ ਸਾਡੀ ਜਿਹੜੀ ਸੀ ਸੱਚਾਈ ਉਹ ਉੱਥੇ ਪੁਲਿਸ ਨੇ ਪੇਸ਼ ਕੀਤੀ, ਉਹਨੂੰ ਰੋਕਿਆ, ਠੀਕ ਹੈ, ਤੇ ਉਹਨੂੰ 100% ਗਲਤ ਕਿਹਾ। ਸਰਪੰਚ ਸਾਹਿਬ ਇਸ ਗੱਲ ਦੇ ਗਵਾਹ ਕਿਉਂਕਿ ਕੋਲੇ ਖੜੇ ਸੀ। ਪਰ ਗੱਲ ਤਾਂ ਇਹ ਹੈ ਨਾ ਵੀ ਚਲੋ ਉਹਨਾਂ ਨੇ ਸਾਰੀ ਸਥਿਤੀ ਨੂੰ ਜਾਇਜ਼ਾ ਲੈ ਕੇ ਦੇਖਦੇ ਹੋਏ ਉਹਨੂੰ 100% ਗੁਨਾਹਗਾਰ ਠਹਿਰਾਤਾ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਗੱਲ ਇਹ ਵੀ ਹੁਣ ਸਾਡਾ ਕੀ ਹੱਲ ਹੈ? ਜੇ ਸਾਡਾ ਮਕਾਨ ਡਿੱਗਦਾ, ਅੱਜ ਨਹੀਂ ਤਾਂ ਚਲੋ ਆਉਣ ਵਾਲੇ ਸਮੇਂ 'ਚ ਕਿਤੇ ਰੱਬ ਨਾ ਕਰੇ ਕੋਈ ਥੋੜਾ ਝਟਕਾ ਲੱਗ ਜੇ, ਜੇ ਡਿੱਗ ਜਾਂਦਾ ਤੇ ਫਿਰ ਸਾਡਾ ਕੀ ਬਣੇਗਾ? ਫਿਰ ਇਹ ਉਸ ਤੋਂ ਬਾਅਦ ਰੋਕਣ ਤੋਂ ਬਾਅਦ ਵੀ ਰੁਕ ਨਹੀਂ ਰਿਹਾ। ਆ ਤਾਜੀ ਵੀਡੀਓ ਜਿਹੜੀ 3 ਦਿਨ ਪਹਿਲਾਂ ਗਾਲਾਂ ਕੱਢੀਆਂ ਇਹਨੇ ਵੀ ਮੈਂ ਤਾਂ ਹਲਟੀ ਐਂ ਚਲਾਉਂਗਾ, ਮੈਂ ਨਹੀਂ ਹਟਦਾ, ਤੂੰ ਜਿੱਥੇ ਮਰਜ਼ੀ ਭੱਜ ਲਾ, ਮੈਂ ਤਾਂ ਐਂ ਕਰੂੰਗਾ। ਇਹ 2 ਦਿਨ ਪਹਿਲਾਂ ਦੀ ਵੀਡੀਓ ਹੈ। ਉਹ ਤਾਂ ਜਿਹੜੇ ਮਹਿਕਮਾ ਸੀ ਉਹ ਤਾਂ ਇਹਨੂੰ 10 ਦਿਨ ਪਹਿਲਾਂ ਰੋਕ ਆਇਆ ਸੀ। ਇਹਦਾ ਮਤਲਬ ਇਹ ਤੇ ਕੋਈ ਅਸਰ ਨਹੀਂ, ਇਹ ਤਾਂ ਉਵੇਂ ਹੀ ਚੱਲ ਰਿਹਾ ਵੀ ਮੈਂ ਤਾਂ ਕਰੂੰਗਾ, ਗਾਲਾਂ ਕੱਢਦਾ। ਵੀਡੀਓ ਤੁਹਾਡੇ ਕੋਲੇ ਹੈ, ਤੁਸੀਂ ਵੀਡੀਓ ਪਾਓ, ਜਿੱਥੇ ਮਰਜ਼ੀ ਦਿਖਾਓ। ਅਸੀਂ ਜੇ ਕਿਤੇ ਗਲਤ ਆ, ਮੈਂ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਗੱਲ ਕਹਿਣਾ ਵੀ ਜੋ ਗੱਲਾਂ ਤੁਹਾਡੇ ਸਾਹਮਣੇ ਹੋਈਆਂ, ਮੈਨੂੰ ਅੱਜ ਚਾਹੇ ਗੁਰਦੁਆਰਾ ਸਾਹਿਬ ਲਈ ਚੱਲੋ, ਇਹ ਅੰਮ੍ਰਿਤਧਾਰੀ ਹੈ, ਠੀਕ ਹੈ, ਇਹਦੇ ਨਾਲ ਇੰਨਾ ਕੁਝ ਕੀਤਾ, ਇਹਦੀ ਇੱਜ਼ਤ ਤੇ ਕਿੰਨਾ ਚਿੱਕੜ ਉਛਾਲਿਆ, ਕੀ ਕੁਝ ਕਰਦਾ, ਉਹ ਸਾਰਾ ਕੁਝ ਵੀਡੀਓ ਦੇ ਵਿੱਚ ਹੈ। ਅਸੀਂ ਦੱਸੋ ਵੀ ਹੁਣ ਕੀ ਸਾਡੇ ਹਾਲਾਤ ਹੈ ਤੇ ਇਹੋ ਜਿਹੇ ਹਾਲਾਤ ਤੇ ਅਸੀਂ ਪਹੁੰਚ ਗਏ ਤੇ ਕਦੇ ਕਦੇ ਐਂ ਲੱਗਦਾ ਵੀ ਹੁਣ ਜਦੋਂ ਮਕਾਨ ਵੀ ਖਤਮ ਹੋ ਗਿਆ, ਪੈਸੇ ਵੀ ਨਹੀਂ ਰਹੇ, ਜ਼ਮੀਨ ਵੀ ਨਹੀਂ ਰਹੀ, ਤੇ ਫਿਰ ਅਸੀਂ ਕਿੱਥੇ ਰਹਾਂਗੇ?
ਅਸੀਂ ਆਪਣੀ ਕੰਧ ਵੀ ਨਹੀਂ ਦੇਖ ਸਕਦੇ।
ਤੇ ਸਾਨੂੰ ਉਹ ਦੇਖਣ ਦਾ ਅਧਿਕਾਰ ਵੀ ਨਹੀਂ, ਅਸੀਂ ਵੀ ਜਾ ਕੇ ਦੇਖ ਲਈਏ ਵੀ ਕੀ ਸਾਡੇ ਪਾਸੇ, ਠੀਕ ਹੈ, ਹੁਣ ਕੋਈ ਹੋਊਗਾ ਹੱਲ ਕਿ ਨਹੀਂ ਹੋਊਗਾ, ਕੀ ਬਣੇਗਾ ਸਾਡਾ?
ਠੀਕ ਹੈ।
ਮੈਂ ਇਹੀ ਪੁੱਛਣਾ ਚਾਹੁੰਦੀ ਆ ਵੀ ਇਹਨਾਂ ਨੂੰ, ਸਾਡੇ ਭਾਈ ਸਾਹਿਬ ਨੂੰ, ਵੀ ਜੇ ਇਹਦਾ ਮਕਾਨ ਹੁੰਦਾ, ਸਾਡੀ ਜਗ੍ਹਾ ਤੇ ਇਹ ਹੁੰਦਾ, ਵੀ ਇਹ ਸਾਡੇ ਨਾਲ ਕੀ ਕਰਦਾ? ਦੇਖੋ, ਜੇ ਹੁਣ ਅਸੀਂ ਗੇੜਾ ਵੀ ਮਾਰਦੇ ਆ ਨਾ, ਉਧਰ ਚੱਕਰ ਵੀ ਲਾਉਨੇ ਆ, ਤਾਂ ਉੱਥੇ ਬੈਠ ਕੇ ਸਾਡੇ ਵੱਲ ਅੱਖਾਂ ਕੱਢਦਾ ਵੀ ਤੁਸੀਂ ਇਹ ਕੰਧ ਨੂੰ ਦੇਖ ਵੀ ਨਹੀਂ ਸਕਦੇ। ਬਾਕੀ ਗੱਲ ਇਹ ਆ ਵੀ 6 ਸਾਲ ਹੋ ਗਏ, ਦੇਖੋ, 6 ਸਾਲ ਹੋ ਗਏ ਡਿਸਪਿਊਟ ਚੱਲਦੇ ਨੂੰ। ਇਹ ਜਿਹੜੀ ਗੱਲ ਹੁੰਦੀ ਆ, ਉਹ ਮੈਟਰ ਤੱਕ ਸੀਮਤ ਨਹੀਂ ਰਹਿੰਦਾ। ਇਹ ਮੈਟਰ ਤੋਂ ਬਾਹਰ ਜਾ ਕੇ ਸਾਨੂੰ, ਸਾਡੀ ਬੇਟੀ ਆ, ਸਾਡੇ ਇਹਦੇ ਬੇਟੇ ਨੇ, ਸਾਡੀ ਬੇਟੀ ਨੂੰ ਇਹ ਧੀਆਂ ਦੀਆਂ ਗਾਲਾਂ ਜਦੋਂ ਵੀ ਕੱਢਦਾ, ਧੀਆਂ ਦੀਆਂ ਗਾਲਾਂ ਕੱਢਦਾ, ਜਿਹੜੀਆਂ ਸੁਣੀਆਂ ਨਹੀਂ ਜਾਂਦੀਆਂ। ਉਸ ਤੋਂ ਬਾਅਦ ਹੁਣ ਵੀ ਇਹ ਮੈਟਰ ਤੋਂ ਬਾਹਰ ਗਿਆ। ਸਾਡੇ ਕੋਲ ਸਿੰਗਲਾ ਵੀਰ ਜੀ ਆਏ, ਅਸੀਂ ਕੰਧ ਦਿਖਾਉਣ ਲੱਗੇ ਵੀ ਚਲੋ ਸੋਲੂਸ਼ਨ ਕੀ ਕਰਨਾ। ਹੁਣ ਆਮ ਬੰਦੇ ਪਿੰਡ ਦੇ ਵੀ ਦੇਖਣ ਆਈ ਜਾਂਦੇ ਆ ਤੇ ਕਿਸੇ ਨੂੰ ਖੜਨ ਵੀ ਨਹੀਂ ਦਿੰਦਾ, ਦੇਖੋ ਉੱਥੇ ਤੁਸੀਂ। ਤੇ ਉਸ ਤੋਂ ਬਾਅਦ ਇਹ ਜਦੋਂ ਮੈਂ, ਚਲੋ ਸਾਡੇ ਕੋਲ ਤਾਂ ਹੋਰ ਕੋਈ ਚਾਰਾ ਨਹੀਂ, ਅਸੀਂ ਵੀਡੀਓ ਬਣਾਉਣ ਲੱਗ ਗਈ ਮੈਂ, ਤੇ ਵੀਡੀਓ ਵਿੱਚ ਇਹਨੇ ਮੈਨੂੰ ਇੰਨੇ ਭੱਦੇ ਸ਼ਬਦ ਕਹੇ ਵੀ ਅਸੀਂ ਪੇਸ਼ ਕਰਾਂਗੇ ਵੀਡੀਓ ਵੀ, ਤੇ ਜਿਹੜੇ ਕਿ ਸੁਣੇ ਹੀ ਨਹੀਂ ਜਾਂਦੇ। ਉਸ ਤੋਂ ਬਾਅਦ ਵੀ 6 ਸਾਲ ਹੋ ਗਏ। ਹੁਣ ਮੇਰੇ ਹਸਬੈਂਡ ਆ ਜਿਹੜੇ ਇੰਨੀ ਟੈਨਸ਼ਨ ਲੈ ਰਹੇ ਆ, DMC ਤੋਂ 4 ਮਹੀਨੇ ਹੋ ਗਏ ਇਹਨਾਂ ਦੀ ਦਵਾਈ ਚੱਲਦੀ ਆ, ਪਲਸ ਇਹਨਾਂ ਦੀ ਰੁਕ ਜਾਂਦੀ ਆ। ਪਹਿਲਾਂ ਵੀ ਇਹਨਾਂ ਨੇ ਸੁਸਾਈਡ ਜਦੋਂ ਕਦੋਂ ਕੀਤਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਵੀ ਅਸੀਂ ਇੰਨੀ ਜਲੀਲਤ ਵਾਲੀ ਜ਼ਿੰਦਗੀ ਜਿਉ ਰਹੇ ਆ ਵੀ ਸਾਡੀ ਕਿੱਥੇ, ਉਹੀ ਤਾਂ ਗੱਲ ਆ ਵੀ ਕੀ ਬਣੂਗਾ ਸਾਡਾ। ਹੁਣ ਅਸੀਂ ਮਕਾਨ ਦੇਖੋ, 1.5 ਸਾਲ ਹੋ ਗਏ ਇਹਨਾਂ ਨੂੰ ਦਿਮਾਗ ਖਪਾਉਂਦਿਆਂ ਨੂੰ, 6 ਮਰਲਿਆਂ ਵਿੱਚ ਅਸੀਂ ਮਕਾਨ ਪਾ ਰਹੇ ਹਾਂ ਪੂਰੀ ਵਿਉਂਤਬੰਦੀ ਨਾਲ। ਹੁਣ ਅਸੀਂ ਉੱਚੇ ਹੀ ਲਿਜਾਣਾ ਸੀ। ਜੇ ਹੁਣ ਅਸੀਂ ਉਸ ਪਲਾਸਟਰ ਤੇ ਕਈ ਵਾਰ ਸਾਡੇ ਪਾਣੀ ਦੇ ਸਿੱਟੇ ਡਿੱਗ ਪੈਂਦੇ ਸੀ ਇਹਨਾਂ ਵੱਲ, ਸਾਨੂੰ ਇਹਦੀ ਮਿਸਿਜ ਕਹਿੰਦੀ ਸੀ ਵੀ ਸਿਆਪਾ ਨਹੀਂ ਲੋਟ ਆਉਂਦਾ ਇਹਨਾਂ ਦਾ। ਤੇ ਮੈਂ ਸੁਣ ਕੇ ਲੰਘ ਜਾਣਾ ਵੀ ਚੱਲ ਕੋਈ ਨਹੀਂ, ਇਹਨੂੰ ਬੋਲੀ ਜਾਣ ਦੇ, ਇਹ ਵੀ ਤਾਂ ਇਹ ਕੁਛ ਕਰਨਗੇ ਹੀ, ਇਹਨਾਂ ਨੇ ਵੀ ਤਾਂ ਮਕਾਨ ਪਾਉਣਾ ਹੀ ਆ। ਮਤਲਬ ਕਿ ਇਹਦਾ ਮਤਲਬ ਤੇ ਇਹੀ ਆ ਵੀ ਇਹਨਾਂ ਤੋਂ ਸਾਡਾ ਮਕਾਨ ਜਰਿਆ ਹੀ ਨਹੀਂ ਗਿਆ ਤੇ ਕਿੰਨਾ ਨੁਕਸਾਨ ਪਹੁੰਚਾਤਾ। ਉਹ ਹੁਣ ਸਾਰਾ ਪਿੰਡ ਵੀ ਗਵਾਹ, ਪੁਲਿਸ ਵਾਲੇ ਮੁਲਾਜ਼ਮ ਸਾਰੇ ਉਹ ਵੀ ਗਵਾਹ ਨੇ, ਸਾਰਿਆਂ ਨੂੰ ਪਤਾ ਹੀ ਆ। ਹੁਣ ਇਹ ਹੱਲ ਬਾਰੇ ਨਹੀਂ ਸੋਚਦਾ, ਜਦੋਂ ਅਸੀਂ ਲੰਘਦੇ ਆ ਸਾਡੇ ਵੱਲ ਅੱਖਾਂ ਕੱਢਦਾ, ਕਿਸੇ ਨੂੰ ਖੜਨ ਨਹੀਂ ਦਿੰਦਾ ਉੱਥੇ। ਹੁਣ ਮੀਂਹ ਕਣੀ ਆ ਜੇ, ਸਾਡਾ ਬਣੂ ਕੀ?
ਕੀ ਮੰਗ ਕਰਦੇ ਹੋ ਤੁਸੀਂ?
ਇਹ ਜਿਹੜਾ ਸਾਡਾ ਨੁਕਸਾਨ ਹੋਇਆ, ਉਹਨਾਂ ਨੂੰ ਇਹ ਦੋਨੇ ਮੀਆਂ ਬੀਬੀ ਕਹਿ ਰਹੇ ਆ ਵੀ ਕੋਈ ਗੱਲ ਨਹੀਂ, ਤਰੇੜ ਆ ਗਈ ਹੋਊਗੀ। ਦੇਖੋ, ਤੁਸੀਂ ਵੀ ਆਪਦੇ ਤੇ ਲਾ ਕੇ ਸੋਚਣ ਵੀ ਇਹਨਾਂ ਦਾ ਮਕਾਨ ਪਾਇਆ ਹੋਵੇ, ਅਸੀਂ ਕੁਛ ਐਦਾਂ ਦੀ ਹਰਕਤ ਕਰਦੇ ਤਾਂ ਇਹ ਕੀ ਬਰਦਾਸ਼ਤ ਕਰਦੇ? ਉਲਟੋ ਜੇ ਅਸੀਂ ਕੋਈ, ਸਾਡੇ ਕੋਲ ਤਾਂ ਕੋਈ ਹੱਲ ਨਹੀਂ, ਜੇ ਅਸੀਂ ਵੀਡੀਓ ਬਣਾਉਂਦੇ ਆ ਤੇ ਇਹ ਮੈਨੂੰ ਇਹ ਸ਼ਬਦ ਬੋਲਦਾ ਵੀ ਤੂੰ ਮੈਨੂੰ ਪਸੰਦ ਕਰ ਲਾ। ਦੇਖੋ ਤੁਸੀਂ।
ਇਹ ਤੁਹਾਡੇ ਕੋਲ ਸਬੂਤ ਹੈ?
ਝੱਗੇ ਚੱਕਦਾ, ਤਿੰਨ ਵਾਰ ਝੱਗਾ ਚੱਕਿਆ ਇਹਨੇ, ਜੇ ਮੈਂ ਝੂਠ ਬੋਲਾਂ ਤਾਂ ਦੇਖੋ, ਤਿੰਨ ਵਾਰ ਝੱਗਾ ਚੱਕਿਆ।
ਤੁਹਾਡੇ ਕੋਲੇ ਸਬੂਤ?
ਸਾਡੇ ਕੋਲ ਸਬੂਤ ਆ ਜੀ, ਸਪੈਸ਼ਲ ਵੀਡੀਓ ਬਣੀ ਹੋਈ ਹੈ।
ਵੀ ਸਾਨੂੰ ਹੁਣ ਇਹੀ ਹੈ ਭਰੋਸਾ ਹੀ ਨਹੀਂ ਵੀ ਸਾਡੀ ਕੰਧ ਠੀਕ ਹੋ ਜੂਗੀ। ਅਸੀਂ ਤਾਂ ਇਸ ਟੈਨਸ਼ਨ ਵਿੱਚ ਹਾਂ।
ਬ੍ਰਦਰ ਸਾਗਰ ਸਿੰਘ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਐਲੀਗੇਸ਼ਨ ਲਾਏ ਹੈ ਕਿ ਜਿਹੜਾ ਉਹਨਾਂ ਦੇ ਘਰ ਨੂੰ ਤੁਸੀਂ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਕੀ ਹੈ ਸਾਰਾ ਮਾਮਲਾ ਤੇ ਇਸ ਤੇ ਤੁਸੀਂ ਕੀ ਆਪਣਾ ਪੱਖ ਦੇਣਾ ਚਾਹੁੰਦੇ ਹੋ?
ਮੈਂ ਸਾਡਾ ਘਰੇਲੂ ਵੰਡ ਦੀ ਮੈਂ ਗੱਲ ਕਰਾਂ ਤੇ ਉਹਨਾਂ ਦੇ ਮਕਾਨ ਦੀ ਗੱਲ ਕਰੀਏ ਆਪਾਂ, ਉਹ ਮਕਾਨ ਮੈਥੋਂ ਪਹਿਲਾਂ ਪਾ ਚੁੱਕਿਆ ਉਹ। ਜਿਹੜੀ ਉਹ ਕੰਧ ਹੈ, 9 ਇੰਚੀ ਕੰਧ, ਉਹ ਬੜੀ ਖਸਤਾ ਹਾਲਤ ਦੇ ਵਿੱਚ, ਥੱਲੇ ਨਿਉ ਬਿਲਕੁਲ ਹੀ ਹੈ ਨਹੀਂ। ਜਦੋਂ ਮੈਂ ਨਿਉ ਆਪਦਾ ਮਕਾਨ ਪਾਉਣ ਲੱਗਿਆ, ਮੈਨੂੰ ਫੇਰ ਪਤਾ ਲੱਗਿਆ ਔਰ ਉਸ ਨੂੰ ਮੈਂ ਠੀਕ ਕਰਨ ਵਾਸਤੇ ਥੋੜ੍ਹਾ ਜਿਹਾ ਮਕਾਨ ਜੋ ਦੇਣ ਲੱਗਿਆ ਗਾ ਇੱਟ ਆਪਦਾ 4 ਇੰਚੀ। ਜਦੋਂ ਉਹਨੂੰ ਦੱਸਿਆ ਵੀ ਮੇਰੇ ਘਰੇ ਕੋਈ ਤਕਲੀਫ ਹੋ ਰਹੀ ਹੈਗੀ, ਅਸੀਂ ਕੰਮ ਬੰਦ ਕਰਤਾ ਬਿਲਕੁਲ। ਉਸ ਤੋਂ ਬਾਅਦ ਅਸੀਂ ਨਹੀਂ ਛੇੜਿਆ ਗਾ ਵੀ ਚਲੋ। ਹੁਣ ਉਹ ਤੋਂ ਬਾਅਦ ਕੀ ਕੀਤਾ, ਮੈਂ ਉਹ ਸਾਰੀ ਕੰਧ ਦੇ ਨਾਲ 4 ਇੰਚੀ ਆਪਦੀ ਲਗਾ ਕੇ ਪਲੱਸ ਉਹਦੇ ਵਿੱਚ ਬਜਰੀ ਭਰ ਕੇ ਠੀਕ ਕਰ ਰਹੇ ਹਾਂ ਉਸ ਨੂੰ। ਪਰ ਹਰ ਕੰਮ ਨੂੰ ਟਾਈਮ ਲੱਗਦਾ ਹੁੰਦਾ ਹੈ, ਉਹ ਟਾਈਮ ਟੂ ਟਾਈਮ ਅਸੀਂ ਉਹਨੂੰ ਠੀਕ ਕਰਨਾ ਗਾ, ਆਪਦੀ ਖਾਤਰ ਕਰਨਾ, ਨਾ ਕਿ ਉਹਦੀ ਖਾਤਰ, ਕਿਉਂਕਿ ਉਸ 9 ਇੰਚੀ ਉੱਪਰ ਮੇਰਾ ਹੀ ਮਕਾਨ ਬਣਨਾ ਹੈ। ਉਹਨੇ ਤਾਂ ਬਣਾ ਲਿਆ ਉਹਦਾ। ਪਰ ਇਹ ਨਹੀਂ ਹੈਗਾ ਵੀ ਕੋਈ ਘਰੇਲੂ ਕਲੇਸ਼ ਹੈਗਾ ਗਾ, ਕੋਈ ਅੱਗੇ ਵੰਡ ਵਿਹਾਰ ਕੋਈ ਹੈਗਾ ਗਾ, ਆਪਾਂ ਕੋਈ ਪ੍ਰੈਸ ਕਾਨਫਰੰਸ ਕਰੀਏ ਜਾਂ ਕੋਈ ਹੋਰ ਕਰੀਏ। ਕਿਸੇ ਦੇ ਘਰੇ ਕੋਈ ਕੀ ਕੁਛ ਨਹੀਂ ਹੈਗਾ ਅੱਜ ਕੱਲ੍ਹ, ਸਭ ਦੇ ਘਰੇ ਹੀ ਨਿੱਕੀ ਚੱਲਦੀ ਹੈ। ਕਿਹੜਾ ਮੀਡੀਆ ਕੋਲੇ ਜਾਂਦਾ ਹੈਗਾ ਗਾ? ਜਦੋਂ ਮੇਰੀ ਗੈਰ ਹਾਜ਼ਰੀ ਦੇ ਵਿੱਚ ਬੰਦੇ ਇਹ ਜਾ ਕੇ ਮੇਰੇ ਘਰੇ ਜਾ ਕੇ ਕੁਛ ਕੀ ਕੁਛ ਕਰਦੇ, ਮੈਨੂੰ ਕੀ ਪਤਾ ਕੀ ਕੱਲ੍ਹ ਨੂੰ ਕੁਛ ਰੱਖ ਕੇ ਮੇਰੇ ਤੋਂ ਦਰਖਾਸਤ ਦੇ ਦੇਣ ਮੇਰੇ ਤੇ। ਇਹ ਮੇਰੀ ਗੈਰ ਹਾਜ਼ਰੀ ਦੇ ਵਿੱਚ ਸ਼ਾਮ ਨੂੰ ਜਾਂਦੇ ਆ ਇਹ, ਕਾਹ ਤੋਂ ਜਾਂਦੇ ਹੈਗੇ ਇਹ? ਮੈਂ ਇਹਨਾਂ ਨਾਲ ਕੋਈ ਲਿੰਕ ਹੀ ਉਦੋਂ ਹੈ ਨਹੀਂ ਲੋਕਾਂ ਨਾਲ।
ਤੁਹਾਡੇ ਘਰ ਗਏ?
ਸਾਡੇ ਘਰੇ ਬਿਲਕੁਲ ਜਿੱਥੇ ਨਿਉ ਕੱਢੀ ਵੀ ਆ, ਮੈਨੂੰ ਨਿਉਆਂ ਦੇ ਵਿੱਚ ਤੁਰੇ ਫਿਰਨ ਇਹ ਬੰਦੇ ਲੋਕ। ਮੈਨੂੰ ਦੇਖ ਕੇ ਬਾਹਰ ਭੱਜੇ ਆ ਬੰਦੇ ਇਹ। ਫਿਰ ਮੈਂ ਕਿਹਾ ਵੀ ਹੁਣ ਆਓ। ਫਿਰ ਮੈਨੂੰ ਇਹ ਵੱਧ ਘੱਟ, ਦੇਖੋ ਜੀ, ਸਾਨੂੰ ਦੋਹਾਂ ਭਰਾਵਾਂ ਨੂੰ 65 ਮਰਲੇ ਪ੍ਰਾਪਰਟੀ ਆ ਰਹੀ ਹੈ। ਮੈਂ ਸਿਰਫ 12 ਮਰਲਿਆਂ ਦੇ ਵਿੱਚ ਮਕਾਨ ਪਾਉਣ ਲੱਗਿਆ, ਬਾਕੀ ਸਾਰੀ ਪ੍ਰਾਪਰਟੀ ਦਾ ਇਹ ਅੱਜ ਮਾਲਕ ਬਣਿਆ ਬੈਠਾ ਹੈਗਾ। ਦੁਕਾਨ 21, ਮੈਂ 21 ਚ ਕੈਨੇਡਾ ਗਿਆ ਸੀਗਾ, ਇਸ ਬੰਦੇ ਨੇ ਜਿੰਦੇ ਭੰਨ ਕੇ, ਔਰ ਉਹ ਇਹ ਬੋਲਦਾ ਇਹ ਵੀ ਮੈਨੂੰ ਪ੍ਰਸ਼ਾਸਨ ਨੇ ਭੰਨਾਏ ਆ। ਇਹ ਤਾਂ 21 ਦਾ ਦੇਖਣ ਪ੍ਰਸ਼ਾਸਨ ਵੀ ਉਹ ਭਗਾਇਆ, ਸਰੇਆਮ ਕਹਿ ਰਿਹਾ ਬੰਦਾ ਮੈਨੂੰ ਪ੍ਰਸ਼ਾਸਨ ਜਿੰਦਾ ਭੰਨਾਇਆ। ਉਹ ਮੇਰੀ ਅੱਧ ਦਾ ਮਾਲਕ ਆ ਮੈਂ, ਉਹ ਮੇਰੀ ਦੁਕਾਨ ਇਹ ਨੱਪੀ ਬੈਠਾ ਹੈ। ਰਹੀ ਗੱਲ ਲਾਇਸੈਂਸ ਦੀ, ਲਾਇਸੈਂਸ ਮੇਰਾ ਆਪਦਾ ਨਿੱਜੀ ਮਾਮਲਾ ਮੇਰਾ, ਮੈਂ ਨਿੱਜੀ ਲਾਇਸੈਂਸ ਮੇਰਾ ਮੇਰੇ ਨਾਂ ਤੇ ਹੈਗਾ, ਇਸ ਦੀ ਕੋਈ ਤਾਂ ਉਹ ਚ ਹੈ ਹੀ ਨਹੀਂ। ਮੇਰੀ ਕੁਆਲੀਫਿਕੇਸ਼ਨ ਆ, ਮੈਂ ਬਣਾ ਲਿਆ ਹੈਗਾ ਉਹ ਲਾਇਸੈਂਸ। ਮੈਂ ਉਸ ਤੋਂ ਬਾਅਦ ਡਰੱਗ ਇੰਸਪੈਕਟਰ ਕੋਲ, ਡੀਸੀ ਸਾਹਿਬ ਕੋਲ ਮੈਂ ਦਰਖਾਸਤ ਦਿੱਤੀਆਂ, ਗੇੜਾ ਵੀ ਮਾਰਿਆ ਉਹਨਾਂ ਨੇ, ਪਰ ਕੱਖ ਨਹੀਂ ਕੀਤਾ। ਬਗੈਰ ਲਾਇਸੈਂਸ ਤੋਂ ਇਹ ਉਹਦੇ ਮੈਡੀਕਲ ਕਰ ਰਿਹਾ ਹੈ। ਨਸ਼ਾ ਵੇਚਣ ਦਾ ਆਦੀ ਇੱਕ ਨੰਬਰ ਦਾ ਬੰਦਾ ਇਹ। ਠੀਕ ਹੈ।
ਤੁਸੀਂ ਇਹ ਦਾਅਵੇ ਨਾਲ ਕਹਿ ਸਕਦੇ ਹੋ ਕਿ
ਮੈਂ ਦਾਅਵੇ ਨਾਲ ਕਹਿ ਸਕਦਾ ਤੁਸੀਂ ਇੱਕ ਉੱਥੇ ਚੋਰੀਓ ਦੋ ਬੰਦੇ ਖੜਾ ਲਓ ਸੀ, ਤੁਹਾਨੂੰ ਪਤਾ ਲੱਗ ਜੂ ਕਿਹੜੇ ਕਿਹੜੇ ਬੰਦੇ ਜਾਂਦੇ ਆ ਉੱਥੇ।
ਲਾਇਸੈਂਸ ਤੋਂ ਚੱਲ
ਮੈਂ ਤਾਂ ਮੈਡੀਕਲ ਦੇ ਉੱਤੋਂ ਬੈਠੇ ਨੂੰ ਮੈਂ 13 ਸਾਲ ਦਾ ਬੈਠਾ ਹੈਗਾ, 13 ਜਾ ਕੇ ਮੈਂ ਸੈਲੋ ਲਾ ਲਿਆ ਗਾ। ਸੈਲੋ ਤੋਂ ਬਾਅਦ ਮੈਂ ਸੈਲੋ 19 ਚ ਵੇਚਤਾ ਹੈਗਾ, ਠੀਕ ਹੈ। ਸਾਡਾ ਸੈਲੋ ਸਾਨੂੰ ਬੜਾ ਘਾਟਾ ਦੇ ਗਿਆ ਸਾਨੂੰ। ਇਹ ਮੇਰੇ ਤੋਂ ਪੈਸੇ ਭਾਲਦਾ, ਸਾਡਾ ਸੈਲੋ ਸਾਡਾ ਘਾਟੇ ਜਾ ਰਿਹਾ ਸਾਡਾ। ਮੇਰੀ ਇੰਨੀ ਪ੍ਰਾਪਰਟੀ ਨੱਪੀ ਬੈਠਾ ਹੈ। ਮੈਂ ਆਪਦੇ ਖੇਤ ਆ ਕੇ ਉਹਨਾਂ ਫਾਰਮ ਖੋਲ ਕੇ ਮੈਂ ਆਪਦਾ ਕੰਮ ਕਰ ਰੋਟੀ ਖਾਣ ਲੱਗਿਆ ਮੈਂ ਆਪਦੀ। ਉਹਦਾ ਇਹ ਮੇਰਾ ਇੰਨੀ ਸਾਰਾ ਕੁਝ ਇਹ ਨੱਪੀ ਬੈਠਾ ਬੰਦਾ ਇਹ। ਮੈਂ ਬਸ ਦਰਖਾਸਤਾਂ ਬਾਹਰੋਂ ਮੇਰੇ ਬੇਟੇ ਨੇ ਪਾਈਆਂ, NRI ਨੂੰ ਪਾਈਆਂ, ਇੱਥੇ ਪਾਈਆਂ ਅਸੀਂ। ਸਾਨੂੰ ਸਾਡਾ ਇਨਸਾਫ ਸਾਨੂੰ ਨਹੀਂ ਮਿਲਿਆ ਹੁਣ ਤੱਕ ਵੀ ਸਾਡੀ ਪ੍ਰਾਪਰਟੀ ਦਵਾਈ ਜਾਵੇ ਸਾਨੂੰ ਆਹ ਹਿੱਸੇ ਦੀ।
ਇੱਕ ਉਹਨਾਂ ਦਾ ਕਹਿਣਾ ਕਿ ਜਿਹੜਾ ਕੁਝ ਸਮਾਂ ਪਹਿਲਾਂ ਫਾਰਮ ਤੇ ਇੱਥੇ ਇੱਕ ਹਾਦਸਾ ਹੋਇਆ ਸੀਗਾ, ਜੋ ਬੱਲੂ ਨਾਮ ਦੇ ਵਿਅਕਤੀ ਦਾ ਜਿਹੜਾ ਮਰਡਰ ਹੋਇਆ ਸੀ, ਜਿਹੜਾ ਕਿ ਬਲਾਈਂਡ ਕੇਸ, ਉਹਦੇ ਤੇ ਉਹਨਾਂ ਨੇ ਕੋਈ ਸਵਾਲ ਖੜੇ ਕੀਤੇ ਆ। ਉਹਨਾਂ ਦਾ ਕਹਿਣਾ ਕਿ ਜਿਹੜਾ ਰੁਪਿੰਦਰ ਸਿੰਘ ਵੱਲੋਂ ਮੈਨੂੰ ਜਾਣਬੁੱਝ ਕੇ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰਿਵਾਰ ਤੇ ਦਬਾਅ ਬਣਾਇਆ ਗਿਆ ਹੈ।
ਉਹੀ ਦੇਖੋ ਜੀ, ਮੈਂ ਇਹ ਉਸ ਟਾਈਮ ਤੇ ਮੀਡੀਆ ਸੀਗਾ ਮੇਰੇ ਕੋਲ ਇੱਥੇ, ਜਿਸ ਦਾ ਭਰਾਵਾਂ ਵਰਗਾ ਨੌਕਰ ਹੋਵੇ, 18 17 ਸਾਲ ਦਾ ਮੇਰੇ ਨਾਲ ਰਹਿੰਦਾ ਹੋਵੇ, ਸਾਰਾ ਕਾਰੋਬਾਰ ਮੇਰਾ ਬਾਹਰੋਂ ਉਹਦੇ ਸਿਰ ਤੇ ਸੀਗਾ। ਅੱਜ ਮੈਂ ਹੁਣ ਤੱਕ ਵੀ ਉਹਨੂੰ ਸਾਲ ਹੋ ਗਏ ਯਾਦ ਕਰਨ ਤੇ ਮੈਨੂੰ ਯਾਦ ਕਰਨਾ ਪੈਂਦਾ ਉਹ। ਉਸ ਬੰਦੇ ਦੀ ਮੈਂ ਮੰਨ ਲਿਆ ਹੱਥ ਹੁਣ ਵੀ ਮੇਰੇ ਕੋਲ ਪਰਿਵਾਰ ਆਉਂਦਾ ਜਾਂਦਾ ਸੀ, ਇੱਕ ਦੂਜੇ ਜਾਂਦੇ ਆਉਂਦੇ ਅਸੀਂ, ਠੀਕ ਹੈ। ਮੈਂ ਜਦੋਂ ਸੁਬਾਹ ਚਾਹ ਲੈ ਕੇ ਆਇਆ, ਮੈਨੂੰ ਪਤਾ ਲੱਗਿਆ ਗਾ, ਮੈਂ ਇਹਨਾਂ ਕਿਹਾ ਮੇਰਾ ਜੀ ਤਹਿਕੀਕਾਤ ਕਰਨਾ ਉਹ ਪੁਲਿਸ ਦਾ ਫਰਜ਼ ਬਣਦਾ ਹੈ। ਇੱਥੇ ਕੀ ਬਣਦਾ ਹੈਗਾ, ਕੀ ਹੋਇਆ, ਕਿੱਥੋਂ ਹੋਇਆ। ਮੈਂ ਤਾਂ ਆਪ ਖੁਦ ਇਨਾਮ ਦੇਣ ਨੂੰ ਤਿਆਰ ਬੈਠਾ। ਮੇਰੇ ਕੋਲ ਬੰਦਾ ਮਰਡਰ ਕੱਢੇ, ਮੈਂ 50,000 ਮੈਂ ਇਨਾਮ ਦੇਊਂਗਾ ਉਸ ਨੂੰ। ਮੈਂ ਦੱਸੇ ਮੈਨੂੰ ਕੋਈ ਪੁਲਿਸ ਨੂੰ ਦੱਸ ਦੇਵੇ ਕੋਈ, ਮੈਂ ਉਹਨੂੰ 50 ਰੁਪਏ ਮੈਂ ਇਨਾਮ ਦੇਊਂਗਾ। ਮੈਨੂੰ ਤਾਂ ਉਹਦਾ ਮੈਂ ਆਪ ਬਹੁਤ ਮੈਨੂੰ ਅਲਰਟ ਰਹਿਣਾ ਪੈਂਦਾ ਹਰ ਟਾਈਮ ਇੱਥੇ। ਦਿਨੇ ਜਾਣਾ ਸੀ ਹੀ ਜਾਣਾ ਪੈਂਦਾ ਮੈਨੂੰ। ਮੇਰੀ 65 ਸਾਲ ਦੀ ਉਮਰ ਹੋ ਚੱਲੀ, ਮੇਰੇ ਤੇ ਇਹੋ ਜਿਹੇ ਬਲੇਮ ਲਾਉਂਦੇ ਨੇ, ਸਾਨੂੰ ਸ਼ਰਮ ਹੋਣੀ ਚਾਹੀਦੀ ਲੋਕਾਂ ਨੂੰ। ਮੈਂ ਤਾਂ ਸੁਬਾਹ ਆਪਦੇ ਮਕਾਨ 'ਚ ਮੈਂ ਗੇੜਾ ਵੀ ਨਹੀਂ ਮਾਰ ਸਕਦਾ। ਇਹ ਆਪ ਕਹਿੰਦੇ ਮੈਂ ਨਹੀਂ ਗੇੜਾ ਮਾਰਦਾ, ਬਸ 24 ਘੰਟੇ ਫਾਰਮ ਮੈਂ ਸਿਰਫ ਸਾਰੇ ਦਿਨ 'ਚ ਅੱਧਾ ਘੰਟਾ ਮਸਾਂ ਜਾਣਾ ਗੇੜਾ ਮਾਰਨ ਮਿਸਤਰੀਆਂ ਕੋਲੇ। ਐਵੇਂ ਫਾਲਤੂ ਬੰਦੇ ਨੂੰ ਕਿਸੇ ਨੂੰ ਬਦਨਾਮ ਕਰਨਾ। ਕੋਈ ਪ੍ਰਾਪਰਟੀ ਦੱਸੇ, ਕੋਈ ਨਾਂ ਲੈ ਕੇ ਦੱਸੇ ਪ੍ਰਾਪਰਟੀ ਇਹ ਬੰਦਾ ਵੀ ਇਹਨੂੰ ਕੋਈ ਇੰਚ ਵੀ ਘੱਟ ਆਈ ਹੋਵੇ ਕਿਸੇ ਚੀਜ਼ ਚੋਂ, ਕੋਈ ਜ਼ਮੀਨ ਚੋਂ, ਘਰ ਚੋਂ, ਦੁਕਾਨ ਚੋਂ, ਕਿਸੇ ਚੀਜ਼ ਤੋਂ ਦੱਸੇ ਸਹੀ ਨਾ ਬੰਦਾ। ਐਵੇਂ 4 ਕਰੋੜ 5 ਕਰੋੜ ਕਹਿ ਦੇਣਾ ਹੈਗਾ। ਕੋਈ ਗੱਲ ਦੱਸੇ ਵੀ ਇੱਥੋਂ ਮੈਨੂੰ ਘਾਟਾ ਪਿਆ ਨਾ, ਮੈਨੂੰ ਜ਼ਮੀਨ ਵੇਚੀ ਆਪਦੇ ਸ਼ੌਂਕ ਨਾਲ ਵੇਚ ਲਈ ਤੂੰ। ਮੈਨੂੰ ਦੱਸੇ ਵੀ ਮੇਰਾ ਕਿਹੜਾ ਕਰਜ਼ਾ ਦਿੱਤਾ ਹੈਗਾ। ਕੋਈ ਕਰਜ਼ਾ ਨਹੀਂ ਸੀ ਕਿਸੇ ਦਾ ਸਾਡੇ ਕੋਲੇ। ਇੱਕ ਸਾਡੀ ਲਿਮਟ ਆ ਵੱਜੀ ਹੋਈ ਸੀ, ਉਹ ਸਾਰੇ ਸਾਡੇ ਸਾਰੇ ਭਰਾਵਾਂ ਦੇ ਸੀ। ਉਸ ਤੋਂ ਇਲਾਵਾ ਅਸੀਂ ਤਾਂ ਕਿਸੇ ਦਾ ਕੋਈ ਦੇਣਾ ਨਹੀਂ ਸੀ ਕਿਸੇ ਦਾ। ਜਾਂ ਦੱਸੇ ਵੀ ਫਲਾਣੇ ਮੈਂ ਦਿੱਤਾ ਮੈਨੂੰ। ਸਾਂਝੇ ਪਰਿਵਾਰ 'ਚ ਇਹ ਬੰਦਾ ਇੱਕ ਦਾ ਨਾਂ ਤਾਂ ਲਵੇ ਨਾ ਵੀ ਫਲਾਣੇ ਬੰਦੇ ਨੂੰ ਮੈਂ ਇੰਨਾ ਪੈਸਾ ਦਿੱਤਾ ਮੈਂ, ਫੇਰ ਹੁੰਦਾ ਗੱਲ। ਐਵੇਂ ਹਵਾ 'ਚ ਗੱਲਾਂ ਕਰਨੀਆਂ ਦਾ ਕੋਈ ਫਾਇਦਾ ਨਹੀਂ ਹੈਗਾ ਇਹਨਾਂ ਗੱਲਾਂ ਦਾ ਕੋਈ।
ਇੱਕ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਗਾਲੀ ਗਲੋਚ ਕਰਨ ਤੇ ਉਹਨਾਂ ਨੇ ਕਿਹਾ ਕਿ ਮੇਰੀ ਵਾਈਫ ਨੂੰ ਜਿਹੜੀ ਮੰਦ ਭਾਸ਼ਾ ਉਹਨਾਂ ਦੇ।
ਦੇਖੋ, ਇਹ ਮਤਲਬ ਇਹ ਬੇਖੁਦੀਆਂ ਗੱਲਾਂ ਪਹਿਲਾਂ ਵੀ ਇਹਨੇ ਕੀਤੀਆਂ। ਮੈਂ ਫੋਰਨ ਬੈਠਾ ਹੈਗਾ ਕੈਨੇਡਾ ਵੀ 19 ਸਾਲਾਂ ਦੀ ਕੋਈ ਗੱਲ ਹੈਗੀ ਹੈ ਕਿ ਹੋ ਗਈ ਗਾਲੀ ਗਲੋਚ ਹੁੰਦੇ, ਇਹਨਾਂ ਕੱਪੜੇ ਪਾੜਨਾ, ਮੇਰੇ ਤੇ ਪਰਚਾ ਦਰਜ ਕਰਵਾਤਾ ਇਹਨਾਂ ਲੋਕਾਂ ਨੇ ਮੇਰੇ ਤੇ, ਮੇਰੀ ਵਾਈਫ ਨੂੰ ਵਿੱਚ ਪਾਤਾ ਮੇਰੇ ਇਹਨਾਂ ਨੇ। ਫਿਰ ਆ ਕੇ ਵੀ ਮੈਂ ਡੀਏ ਸਾਹਿਬ ਨੂੰ ਮਿਲਿਆ ਗਾ, ਮੈਂ ਦਰਖਾਸਤ ਦਿੱਤੀ, ਫਿਰ ਹੁਣ ਸਾਰੀ ਇਨਕੁਆਇਰੀ ਕੀਤੀ। ਤਿੰਨ ਥਾਵਾਂ ਤੇ ਮੇਰੀ ਇਨਕੁਆਇਰੀ ਹੋਈ, ਐਸਪੀਡੀ ਤੋਂ, ਐਸਪੀਐਚ ਤੋਂ, ਡੀਐਸਪੀ ਸਾਹਿਬ ਤੋਂ ਹੋਈ ਮੇਰੀ ਇਨਕੁਆਇਰੀ ਹੋਈ ਗੀ। ਉਹ ਚ ਮੈਂ ਨਿਰਦੋਸ਼ ਪਾਇਆ ਗਿਆ ਗਾ, ਉਹ ਪਰਚਾ ਮੈਂ ਕੈਂਸਲ ਕਰਵਾਇਆ ਗਾ।
ਇਹ ਕਦੋਂ ਦੀ ਗੱਲ ਹੈ ਜੀ?
ਇਹ ਸੰਨ 20 ਦੀ ਗੱਲ ਹੈਗੀ ਹੈ ਜੀ। ਮੈਨੂੰ ਪਤਾ ਹੀ ਬਾਅਦ ਚ ਲੱਗਿਆ ਮੇਰੇ ਤੇ ਸਾਡੇ ਤੇ ਫਾੜੇ ਤੇ ਪਰਚਾ ਹੋਇਆ ਪਿਆ ਸਾਡੇ ਤੇ। ਇਹ ਜਿਹੇ ਝੂਠੇ ਬੰਦੇ ਹੈਗੇ ਗੇ। ਕਦੋਂ ਵੀ ਕੁਛ ਕਰ ਸਕਦਾ ਇਹਨਾਂ ਦਾ ਬਸ ਇਹਨਾਂ ਕੋਲ ਮੂਵੀ ਹੈ ਕਿ ਜੀ ਮੈਨੂੰ ਜੇ ਮੈਂ ਜਾਨਾ ਮਾੜੇ ਉਹਦੀ ਮੂਵੀ ਬਣਾਓ, ਮੈਨੂੰ ਇਰੀਟੇਟ ਤਾਂ ਮੈਨੂੰ ਕਰ ਰਹੇ ਆ ਬੰਦੇ, ਮੈਨੂੰ ਉੱਥੇ ਵੜਨ ਨਹੀਂ ਦਿੰਦੇ ਇਹ। ਉਸੇ ਟਾਈਮ ਮੂਵੀ ਬਣਾਉਣ ਲੱਗ ਜਾਂਦੇ ਬੰਦੇ ਮੇਰੀ ਇਹ। ਇਹ ਦੋ ਜੀ ਵਿਹਲੇ ਇਸ ਕੰਮ ਤੇ ਬਸ ਮੂਵੀਆਂ ਬਣਾਉਣ ਤੇ ਇਹ।
ਇੱਕ ਉਹਨਾਂ ਦਾ ਕਹਿਣਾ ਕਿ ਕੋਈ ਸਾਂਝੇ ਵਿਅਕਤੀ ਜਿਹੜੇ ਆਏ ਸੀਗੇ ਉਹਨਾਂ ਦੇ ਜਿਹੜਾ ਨੁਕਸਾਨ ਦੇਖਣ ਜਾਂ ਵੀ ਉਹ ਕਹਿੰਦੇ ਵੀ ਉਹਨਾਂ ਨੂੰ ਵੀ ਗਾਲੀ ਗਲੋਚ ਕੀਤਾ ਗਿਆ।
ਜਦੋਂ ਕਿਸੇ ਬੰਦੇ ਨਾਲ ਮੇਰੀ ਇੱਕ ਧਿਰ ਬਣ ਕੇ ਖੜ ਗਿਆ ਬੰਦਾ, ਮੇਰੀ ਗੈਰ ਹਾਜ਼ਰੀ ਚ ਮੇਰੇ ਮਕਾਨ 'ਚ ਆਉਣ ਦਾ ਕਹਿੰਦਾ ਕੰਮ ਹੀ ਨਹੀਂ ਹੈਗਾ ਕਿਸੇ ਦਾ। ਜੇ ਉਹਨਾਂ ਕੋਲ ਤਕਲੀਫ ਸੀ, ਦੋ ਬੰਦੇ ਮੋਹਤਬਰ ਆਉਂਦੇ ਆ, ਅੱਗੇ ਵੀ ਆਉਂਦੇ ਹੀ ਆ ਕਿ ਉਹ ਆ ਕੇ ਦੇਖ ਲੈਂਦੇ ਕੋਈ ਉਹ। ਜਦੋਂ ਪਹਿਲਾਂ ਆ ਕੇ ਗਏ, ਪੁਲਿਸ ਮੁਲਾਜ਼ਮ ਆ ਕੇ ਗਏ, ਸਾਰੇ ਕੁਝ ਆ ਕੇ ਦੇਖ ਕੇ ਗਏ ਹੀ ਇੱਥੋਂ ਤਾਂ। ਮੇਰੀ ਗੈਰ ਹਾਜ਼ਰੀ ਕਾਹਤੋਂ ਮੇਰੇ ਘਰ ਜਾਂਦੇ ਆ ਲੋਕ ਇਹ?
ਇੱਕ ਮਿੰਟ ਪੌਜ਼ ਕਰ ਲਓ ਇੱਕ।
ਸਰ, ਇੱਕ ਉਹਨਾਂ ਦਾ ਕਹਿਣਾ ਕਿ ਜਦੋਂ ਹਲਟੀ ਫੇਰੀ ਗਈ ਤਾਂ ਉਹਨਾਂ ਦੇ ਘਰ ਦੇ ਵਿੱਚ ਤੇੜ ਆ ਗਈ ਸੀ, ਉਸ ਤੇ ਤੁਹਾਡਾ ਕੀ ਪੱਖ?
ਮੇਰਾ ਮਿਸਤਰੀ, ਜਦੋਂ ਮੈਨੂੰ ਪਤਾ ਲੱਗਿਆ ਗੱਲ ਦਾ, ਮੇਰਾ ਮਿਸਤਰੀ ਨੂੰ ਮੈਂ ਕਿਹਾ ਹੈਗਾ, ਉਹਦਾ ਨਾਂ ਰਿੰਕੂ ਹੈਗਾ, ਤੁਸੀਂ ਉਹਨੂੰ ਪੁੱਛ ਵੀ ਸਕਦੇ ਹੋ, ਮੈਂ ਤੁਹਾਨੂੰ ਮਿਲਾ ਵੀ ਦਊਂਗਾ ਉਹਨੂੰ। ਉਸ ਬੰਦਾ ਮੈਂ ਕਿਹਾ ਜਾ ਕੇ ਦੇਖ ਕੇ ਆ, ਜੋ ਨੁਕਸਾਨ ਹੈ, ਕੋਈ ਅੰਦਰ ਤੇੜ ਆਈ ਵੀ ਆਪਾਂ ਉਹਨੂੰ ਠੀਕ ਕਰ ਦਿੰਦੇ ਹੈਗੇ। ਇਹ ਬੰਦਾ ਮੇਰੇ ਮਿਸਤਰੀ ਨੂੰ ਵੀ ਗਲਤ ਬੋਲਿਆ ਹੈ। ਤੂੰ ਮੇਰੇ ਘਰ ਨਾ ਵੜੀਂ, ਹੁਣ ਗਲਤ ਫਲਤ ਬੋਲਣ ਲੱਗਾ। ਪਰ ਇੱਥੋਂ ਹੁਣ ਵੀ ਜੇ ਲੇਬਰ ਮਾੜੀ ਮੋਟੀ ਹੈ, ਉਹ ਵੀ ਇਹ ਹਮੇਸ਼ਾ ਗਾਲਾਂ ਕੱਢਦਾ ਰਹਿੰਦਾ ਉਹਨਾਂ ਨੂੰ ਇਹ। ਉਹ ਵੀ ਜਦੋਂ ਉਹਨੂੰ ਗਲਤ ਬੋਲਿਆ, ਉਹ ਬੰਦਾ ਫਿਰ ਇਹਨੂੰ ਬੋਲਿਆ ਵੀ ਮੈਨੂੰ ਕੋਈ ਕਹਿਣ ਦੀ ਲੋੜ ਨਹੀਂ, ਜੇ ਗੱਲ ਕੇ ਸਿੱਧੀ ਕਰੋ ਤੁਸੀਂ ਆਪਦੀ। ਸਾਨੂੰ ਕੀ ਪਤਾ ਲੱਗੇ ਵੀ ਤੇੜ ਅੰਦਰ ਆਈ ਵੀ ਨਹੀਂ ਆਈ ਵੀ। ਜਦੋਂ ਅਸੀਂ ਕਹਿੰਦੇ ਵੀ ਅਸੀਂ ਅੰਦਰ ਤੇੜ ਕੋਈ ਹੈਗਾ, ਸਾਡਾ ਕੋਈ ਮਿਸਤਰੀ ਲੱਗੇ ਵੀ ਆ, ਠੀਕ ਕਰਾ ਦਾਂਗੇ। ਰਹੀ ਗੱਲ ਨਿਉ ਦੀ, ਨਿਉ ਦਾ ਅਸੀਂ ਆਪ ਦੇ ਘਰ, ਆਪਦੀ ਖਾਤਰ ਹੀ ਵਧੀਆ ਬਣਾਉਣੀ ਆ ਅਸੀਂ। ਉਹਦੇ ਤੇ ਮੇਰਾ ਨਿਉ, ਉਹ ਨਿਉ ਮੇਰੀ 9 ਇੰਚ ਨਿਉ ਹੈ, ਉਹਦੇ ਤੇ ਹੀ ਮੈਂ ਮਕਾਨ ਪਾਉਣਾ, ਮੈਂ ਉਹਨੂੰ ਠੀਕ ਕਰਨਾ, ਉਹਨੂੰ ਮਕਾਨ ਬਚਾ ਕੇ ਰੱਖਣਾ ਤਾਂ ਮੈਂ ਹੀ ਰੱਖਣਾ ਨਾ, ਠੀਕ ਹੈ। ਹੁਣ ਟਾਈਮ ਟੂ ਟਾਈਮ ਲੱਗਣਾ, ਹੁਣ ਉੱਤੇ ਸਾਰੀ ਕੋਠੀ ਨੂੰ ਇੱਕ ਲੱਗਣ ਲੱਗਿਆ, ਲੈਂਟਰ ਲੱਗਣ ਲੱਗਿਆ, ਉਸ ਤੋਂ ਬਾਅਦ ਅਸੀਂ ਪਹਿਲਾਂ ਕੰਧ ਉਹਦੇ ਵਾਲੀ ਪੂਰੀ ਕਰ ਦਾਂਗੇ, ਉਸ ਤੋਂ ਬਾਅਦ ਅਸੀਂ ਆਪਦੀ ਪੂਰੀ ਕਰ ਲਾਂਗੇ ਅਸੀਂ।
ਕਿ ਜਿਹੜਾ ਇਸ ਮਾਮਲੇ ਦੇ ਇਨਵੈਸਟੀਗੇਸ਼ਨ ਆਫੀਸਰ ਹੈ ਵੀ ਉਹ ਵੀ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਤੇ ਜਿਹੜੀ ਪਿੰਡ ਦੀ ਪੰਚਾਇਤ ਸਰਪੰਚ ਸਾਹਿਬ ਵੀ ਉਹਨਾਂ ਨੇ ਜਿਹੜੀ ਤੁਹਾਡੀ ਗਲਤੀ ਕੱਢੀ ਹੈ ਕਿ ਤੁਹਾਨੂੰ ਗਲਤ ਠਹਿਰਾ ਕੇ ਗਏ ਆ, ਕੀ ਤੁਸੀਂ ਮੰਨਦੇ ਹੋ ਕਿ ਜਿਹੜਾ ਸਰਪੰਚ ਸਾਹਿਬ ਨੇ ਤੇ ਉਹਨਾਂ ਨੇ ਤੁਹਾਡੀ ਗਲਤੀ ਵੀ ਇਹਦੇ 'ਚ ਕੱਢੀ ਹੈ?
ਦੇਖੋ, ਗਲਤੀ ਤਾਂ ਜੋ ਮਸ਼ੀਨ ਚੱਲੀ ਸੀਗੀ, ਕੋਈ ਤੇੜ ਆ ਗਈ ਸੀ, ਅਸੀਂ ਉਹਦੀ ਕੰਮ ਬੰਦ ਕਰਤਾ ਸੀਗਾ। ਤੇ ਉੱਥੇ ਮੈਨੂੰ ਕਹਿੰਦੇ ਵੀ ਜਿੰਨਾ ਚਿਰ ਕੋਈ ਫੈਸਲਾ ਨਹੀਂ ਹੁੰਦਾਗਾ, ਕੋਈ ਨਿਉ ਨਹੀਂ ਛੇੜਨੀ। ਅਸੀਂ ਉਸ ਤੋਂ ਬਾਅਦ ਨਿਉ ਛੇੜ ਹੋਈ ਨਹੀਂ, ਅਸੀਂ ਹੋਰ ਪਾਸੇ ਕੰਮ ਕਰਨ ਲਈ ਛੇੜੀ ਨਹੀਂ। ਉਸ ਤੋਂ ਬਾਅਦ ਅੱਜ ਤੋਂ 3 ਦਿਨ ਪਹਿਲਾਂ ਸੁਖਵੰਤ ਸਿੰਘ ਧਨੌਲਾ, ਜਿਹਨੇ ਸਾਡਾ ਪਹਿਲਾਂ ਵੀ ਰਾਜੀਨਾਮਾ ਕਰਵਾਇਆ ਸੀਗਾ, ਉਹ ਆਏ, ਉਹ ਆ ਕੇ ਕੋਲੇ ਮੇਰੀ ਨਿਉ ਧਰਵਾ ਗਏ। ਮੈਂ ਉਹ ਨਿਉ ਚੱਕ ਕੇ ਹੁਣ ਲੈਂਟਰ ਤੇ ਲੈ ਜਾ ਚੁੱਕਿਆ। ਮੈਂ ਉਹ ਲੈਂਟਰ ਲੱਗਣ ਤੋਂ ਬਾਅਦ ਹੀ ਉਹਦੇ ਮੈਂ ਉਹ ਲੈਂਟਰ ਕੰਧ ਪੂਰੀ ਕਰਨੀ ਹੈਗੀ। ਮੈਂ ਜਿਵੇਂ ਮੈਨੂੰ ਕਹਿ ਗਏ ਆ ਕਿ ਉਹ ਵੀ ਤੁਸੀਂ ਸਰੀਆ ਪਾ ਕੇ ਬਜਰੀ ਭਰਨੀ ਹੈ, ਅਸੀਂ ਉਵੇਂ ਹੀ ਕਰਨਾ ਹੈ, ਕਿਉਂਕਿ ਮੈਂ ਅੱਗੇ ਵੀ ਕਹਿ ਕੇ ਹਟਿਆ ਵੀ ਉਹ ਕੰਧ ਮੇਰੇ ਵਾਸਤੇ ਜ਼ਰੂਰੀ ਹੈ, ਨਾ ਕਿ ਸਾਗਰ ਵਾਸਤੇ ਜ਼ਰੂਰੀ ਹੈਗੀ ਹੈ। ਸਾਗਰ ਦਾ ਮਕਾਨ ਤਾਂ ਬਚਣੇ ਬਚਦਾ, ਮੇਰਾ ਹੀ ਫੇਰ ਬਚੂਗਾ ਜੇ ਉਹ ਕੰਧ ਪੂਰੀ ਤਗੜੀ ਹੋਊਗੀ ਤਾਂ।